ਪੱਚੀ ਪੱਚੀ ਪੰਜਾਹ ਇਹੋ ਜਿਹਾ ਲੀਡਰ ਲੱਭ ਕੇ ਤੇ ਵਿਖਾ।
ਕਹਿੰਦੇ ਪੰਨੂ ਆਇਆ ਸੀ, ਧੁੰਦ ਬੜੀ ਪਈ ਆ। ਮੈਂ ਲੋਕਾਂ ਨੂੰ ਕਿਹਾ ਧੁੰਦ ਚੁੱਕਣ ਹੀ ਆਇਆ ਸੀ।
ਕਿ ਇਦਾਂ ਦਾ ਭਰਾ, ਕਈਆਂ ਦਾ ਇਦਾਂ ਦਾ ਪੁੱਤਰ ਤੇ ਕਈਆਂ ਦਾ ਭਤੀਜਾ ਇਹ ਬਾਅਦ ਚ ਨਹੀਂ ਜੇ ਮਿਲਣਾ। ਇਹੋ ਜਿਹਾ ਸੱਚਾ ਸੁੱਚਾ ਇਨਸਾਨ ਸਾਨੂੰ ਮਿਲਿਆ ਸੀ। ਸਾਨੂੰ ਠੋਕ ਵਜਾ ਕੇ ਉਹਦੇ ਕੰਮਾਂ ਨੂੰ ਦੇਖ ਕੇ ਆਪਾਂ ਨੂੰ ਜਿਹੜਾ ਉਹਦੇ ਨਾਲ ਜੁੜ ਕੇ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਣਾ ਚਾਹੀਦਾ।
ਔਰ ਨੌਜਵਾਨ ਉਹਨੂੰ ਆਪਣਾ ਭਰਾ ਵੀ ਮੰਨਦੇ ਨੇ, ਬਜ਼ੁਰਗ ਉਹਨੂੰ ਪੁੱਤਰ ਕਹਿੰਦੇ ਨੇ ਤੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਉਹਨਾਂ ਨੂੰ ਬਹੁਤ ਹੀ ਸਤਿਕਾਰ ਦਿੰਦੀਆਂ ਨੇ।
ਆਪਾਂ ਕਹਿ ਦਈਏ ਜਿੱਦਾਂ ਆਸਮਾਨ ਦੇ ਵਿੱਚ ਤਾਰੇ ਚਮਕਦੇ ਨੇ ਉਸ ਤਰੀਕੇ ਨਾਲ ਇਸ ਟਾਈਮ ਪੰਨੂ ਸਾਹਿਬ ਜਿਹੜੇ ਸਾਡੇ ਹਲਕੇ ਵਿੱਚ ਚਮਕ ਰਹੇ ਨੇ।
ਜੀ,
ਪੰਨੂ ਸਾਹਿਬ ਦੀ ਸਭ ਤੋਂ ਜਿਹੜੀ ਵੱਡੀ ਖਾਸੀਅਤ ਇਹ ਚੀਜ਼ ਹੈ ਕਿ ਰਾਤ ਨੂੰ ਭਾਵੇਂ ਉਹਨਾਂ ਨੂੰ ਬਾਰਾਂ ਵਜੇ ਫੋਨ ਕਰ ਲਓ, ਕੋਈ ਕੰਮ ਪੈ ਗਿਆ, ਜਾਂ ਉਹਨਾਂ ਦੇ ਨਾਲ ਕਿਤੇ ਉਹ ਗੱਡੀ ਤੇ ਜਾ ਰਹੇ, ਤੁਸੀਂ ਰਸਤੇ 'ਚ ਜਾਂਦਿਆਂ ਨੂੰ ਹੱਥ ਵੀ ਦਿੱਤਾ ਤੇ ਤਾਂ ਵੀ ਪੰਨੂ ਸਾਹਿਬ ਨੇ ਪਿਆਰ ਨਾਲ ਗੱਡੀ ਦੀ ਬ੍ਰੇਕ ਮਾਰ ਕੇ ਉੱਥੇ ਪੁੱਛਿਆ, ਦੱਸੋ ਜੀ ਕੀ ਕੰਮ ਆ।
ਹੂੰ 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 ਇਹਨਾਂ ਦਾ ਔਰਾ ਯਾਨੀ ਕਿ ਇੰਨਾ ਪੋਜ਼ੀਟਿਵ ਹੈ ਕਿ ਜਿਹੜਾ ਵੀ ਬੰਦਾ ਇਹਨਾਂ ਨੂੰ ਮਿਲਦਾ ਹੈ ਫਿਰ ਇਹਨਾਂ ਦਾ ਹੀ ਹੋ ਕੇ ਰਹਿ ਜਾਂਦਾ।
ਕਿ ਪੰਨੂ ਸਾਹਿਬ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਮਿਲਣ ਦਾ ਜਿਹੜਾ ਤਰੀਕਾ, ਉਹਨਾਂ ਦਾ ਪ੍ਰੇਮ ਇਤਫਾਕ ਇੰਨਾ ਕਿ ਜ਼ਿਆਦਾ ਕਿ ਉਹ ਜਿਹੜੀ ਖਿੱਚ ਉਹਨੇ ਉਹਨੇ ਸਾਨੂੰ ਇੱਕ ਆਪਣੇ ਵੱਲ ਖਿੱਚਿਆ ਕਿ ਨਹੀਂ ਯਾਰ, ਇਹ ਬਹੁਤ ਟਾਈਮ ਤੋਂ ਕੰਮ ਕਰ ਰਹੇ ਆ ਪਾਰਟੀ ਦੇ ਵਿੱਚ, ਪਰ ਜਿਹੜੇ ਤਰੀਕੇ ਦੇ ਨਾਲ ਪੰਨੂ ਸਾਹਿਬ ਕੰਮ ਕਰ ਰਹੇ ਨੇ, ਜਿਹੜੇ ਤਰੀਕੇ ਨਾਲ ਲੋਕਾਂ ਨਾਲ ਵਿਚਰ ਰਹੇ ਨੇ, ਤੁਸੀਂ ਇੱਕ ਵਾਰੀ ਕੰਮ ਕਰਾਉਣ ਜਾਂਦੇ ਹੋ ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਸੀ ਕਿ ਤੁਹਾਨੂੰ ਬਾਰ-ਬਾਰ ਫੋਨ ਨਹੀਂ ਕਰਨਾ ਪੈਂਦਾ, ਗੇੜਾ ਨਹੀਂ ਸੀ ਮਾਰਨਾ ਪੈਂਦਾ।
ਹੂੰ ਹੂੰ ਜੀ ਹੂੰ ਹੂੰ ਓਕੇ, ਹੁਣ ਸਤਾਈ ਸਿਰ ਤੇ ਹੈ ਤੇ ਤਿਆਰੀ ਕਿਹੋ ਜਿਹੀ?
ਵੇਖੋ ਜੀ, ਠੋਕ ਵਜਾ ਕੇ ਸਾਡੀ ਤਿਆਰੀ ਹੈ। ਹਲਕੇ ਦੀ ਡਿਵੈਲਪਮੈਂਟ ਨੂੰ ਲੈ ਕੇ ਅਸੀਂ ਜਿਹੜੇ ਉਹ ਇਲੈਕਸ਼ਨ ਅਸੀਂ ਲੜਾਂਗੇ ਤੇ ਠੋਕ ਵਜਾ ਕੇ ਅਸੀਂ ਇਲੈਕਸ਼ਨ ਜਿੱਤਣੇ ਵੀ ਆ। ਕਿੰਨੇ ਵੈਲਨੈਸ ਸੈਂਟਰ, ਜਿਹਨੂੰ ਆਪਾਂ ਪੰਜਾਬੀ ਡਿਸਪੈਂਸਰੀਆਂ ਕਹਿ ਦਿੰਦੇ, ਉਹ ਬਣਦੀਆਂ ਪਈਆਂ, ਪਲੇ ਗਰਾਊਂਡਾਂ ਬਣਦੀਆਂ ਪਈਆਂ।
ਅੱਛਾ ਅੱਛਾ
ਫਤਿਹਗੜ੍ਹ ਚੂੜੀਆਂ ਤੋਂ ਕਾਲਾ ਫਗਾਨਾ ਰੋਡ ਸੀ ਜਿਹੜੀ, ਉਹ ਬਹੁਤ ਬੁਰਾ ਹਾਲ ਸੀ, ਉਹ ਪੰਨੂ ਸਾਹਿਬ ਨੇ ਬਣਵਾਈ।
ਹੂੰ ਹੂੰ ਹੂੰ
ਅਲੀਵਾਲ ਦੇ ਵਿੱਚ ਜਿਹੜੇ ਛੋਟੀ ਜਿਹੀ ਸੜਕ ਸੀ, ਲੰਘਣਾ ਔਖਾ ਸੀ, ਉਹਨੂੰ ਚੌੜਾ ਕਰਵਾਇਆ। ਤੇ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਈ ਕੰਮ ਇਦਾਂ ਦੇ ਸੀ ਜਿਹੜੇ ਅਜੇ ਤੱਕ ਹੋਏ ਨਹੀਂ, ਉਹ ਪੰਨੂ ਸਾਹਿਬ ਨੇ ਕਰਾਏ।
ਹੂੰ
ਚਾਰ ਪੰਜ ਪਰਿਵਾਰ ਨਾ ਕੋਈ ਕੈਨੇਡਾ ਤੋਂ ਆਏ ਸੀਗੇ, ਕਹਿੰਦੇ ਜਦੋਂ ਸਾਡੇ ਬੱਚਿਆਂ ਨੇ ਆ ਕੇ ਹੁਣ ਪੰਜਾਬ ਦੇ ਹਾਲਾਤ ਦੇਖੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਤੇ ਕਹਿੰਦੇ ਸਾਡੇ ਬੱਚੇ ਇੰਨੇ ਖੁਸ਼ ਹੋਏ ਕਿ ਅਸੀਂ ਪੰਨੂ ਸਾਹਿਬ ਦਾ ਧੰਨਵਾਦ ਕਰਨ ਉਹਨਾਂ ਦੇ ਘਰ ਆਏ ਆ।
ਅੱਛਾ। ਹੂੰ ਤੇ ਜੇਕਰ ਹੁਣ ਫਤਿਹਗੜ੍ਹ ਚੂੜੀਆਂ ਜਿਹੜਾ ਵਿਕਾਸ ਦੀ ਤੇਜ਼ ਰਫ਼ਤਾਰ ਫੜ ਰਿਹਾ, ਤਾਂ ਫਿਰ ਬਲਬੀਰ ਸਿੰਘ ਪੰਨੂ ਨੂੰ ਸ਼ਾਬਾਸ਼ ਦੇਣੀ ਬਣਦੀ, ਉਹਦੇ ਨਾਲ ਖੜਨਾ ਬਣਦਾ ਕਿ ਨਹੀਂ ਬਣਦਾ? ਤੇ ਦਸ ਲੱਖ ਸਕੀਮ ਜਿਹੜੀ ਹੈ ਤੇ ਕਾਰਡ ਤੁਹਾਡੇ ਹਲਕੇ 'ਚ ਬਣ ਰਹੇ, ਪਿੰਡਾਂ 'ਚ ਬਣ ਰਹੇ, ਲੋਕਾਂ ਨੂੰ ਫਾਇਦਾ ਹੋ ਰਿਹਾ, ਲੋਕ ਖੁਸ਼ ਨੇ।
ਕਿ ਇਹ ਨਹੀਂ ਕਿ ਕਾਰਡ ਬਣ ਕੇ ਤੁਹਾਡੇ ਜੇਬੇ 'ਚ ਪਏ ਰਹਿਣਗੇ, ਲੋਕਾਂ ਨੇ ਵੋਟਾਂ ਤਾਂ ਹੀ ਪਾਉਣੀਆਂ ਜਦੋਂ ਇਹਨਾਂ ਕਾਰਡਾਂ ਤੇ ਇਲਾਜ ਹੋਊਗਾ।
ਤੇ ਟਰਾਈ ਕਰਕੇ ਦੇਖਣੀ ਲੋਕਾਂ ਨੇ, ਹੈ ਨਾ, ਪਰਖ ਕੇ ਦੇਖਣਾ ਹੈ।
ਬਿਲਕੁਲ ਜੀ, ਬਿਲਕੁਲ ਕਰਨ ਜੀ। ਪੰਨੂ ਸਾਹਿਬ ਨੇ ਨਾ ਤੇ ਕਿਸੇ ਐਸਐਚਓ ਨਾਲ ਸਮਝੌਤਾ ਕੀਤਾ, ਨਾ ਕਿਸੇ ਮੁਨਸ਼ੀ ਨਾਲ ਸਮਝੌਤਾ ਕੀਤਾ, ਨਾ ਕਿਸੇ ਪੋਲੀਟੀਕਲ ਬੰਦੇ।
ਠੀਕ ਹੈ। ਹੂੰ
ਜਿੰਨੇ ਵੀ ਸਰਪੰਚ ਸਾਰਿਆਂ ਨੂੰ ਸੱਦ ਕੇ ਮੀਟਿੰਗ ਕੀਤੀ ਗਈ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਬੰਦਾ ਨਸ਼ਾ ਵੇਚਦਾ, ਉਹ ਨਸ਼ੇ ਵਾਲੇ ਬੰਦੇ ਦਾ ਸਾਥ ਨਹੀਂ ਦੇਣਾ। ਸਾਡੇ ਹਲਕੇ ਦੇ ਵਿੱਚ ਸਭ ਤੋਂ ਵਧੀਆ ਰਿਜ਼ਲਟ ਹੋਊਗਾ ਕਿ ਕੋਈ ਨਜਾਇਜ਼ ਪਰਚਾ, ਨਜਾਇਜ਼ ਛੱਬੀ ਜਿਹੜੀ ਉਹ ਨਹੀਂ ਬਣੀ। ਇਸ ਕਰਕੇ ਲੋਕ ਜਿਹੜੇ ਆ ਪੰਨੂ ਸਾਹਿਬ ਨੂੰ ਪਸੰਦ ਕਰਦੇ
ਦੋ ਹੀ ਚੀਜ਼ਾਂ ਦੀ ਲੜਾਈ ਸੀ। ਹੈਲਥ ਬਾਰੇ ਤੁਸੀਂ ਦੱਸ ਚੁੱਕੇ ਹੋ, ਐਜੂਕੇਸ਼ਨ ਦੀ ਕੀ ਪੋਜੀਸ਼ਨ, ਪੜ੍ਹਾਈ ਦਾ ਕੀ ਯੋਗਦਾਨ?
ਜੀ। ਜਿੱਥੇ ਖਾਣੇ ਦੀ ਵਧੀਆ ਗੱਲ ਚੱਲੀ, ਉੱਥੇ ਨਾਲ ਨਾਲ ਸਕੂਲ ਦੇ ਵਿੱਚ ਯੂਨੀਫਾਰਮ, ਕਿਤਾਬਾਂ ਫ੍ਰੀ ਦਿੱਤੀਆਂ ਗਈਆਂ। ਤੇ ਜਿੱਥੇ ਨਾਲ ਕਿਤਾਬਾਂ ਯੂਨੀਫਾਰਮ ਵੀ ਦਿੱਤੀਆਂ, ਉੱਥੇ ਤੁਸੀਂ ਦੇਖੋ ਸਕੂਲਾਂ ਦੀ ਬਿਲਡਿੰਗਾਂ ਤੇ ਜਾ ਕੇ ਨੁਹਾਰ ਦੇਖੋ ਕਿ ਪ੍ਰਾਈਵੇਟ ਸਕੂਲਾਂ ਨੂੰ ਫੇਲ ਕਰਦੀਆਂ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਦੇਖ ਰਹੇ ਹੋ N R I today. ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਫਤਿਹਗੜ੍ਹ ਚੂੜੀਆਂ ਇਸ ਵੇਲੇ ਬਿਲਕੁਲ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਹਲਕਾ ਫਤਿਹਗੜ੍ਹ ਚੂੜੀਆਂ ਦੀ ਸਿਆਸਤ ਦੇ ਵਿੱਚ ਕਾਫੀ ਉਬਾਲ ਆ ਚੁੱਕਾ ਹੈ। ਵੱਖ-ਵੱਖ ਸਿਆਸੀ ਜਮਾਤਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਆਰੰਭ ਚੁੱਕੀਆਂ ਨੇ। ਆਖਿਰ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਿਹੜੀ ਸਿਆਸੀ ਜਮਾਤ ਹੈ ਜਿਹਦਾ ਦਬਦਬਾ ਦਿਨੋਂ ਦਿਨ ਵੱਧ ਰਿਹਾ ਹੈ? ਕਿਹੜਾ ਸਿਆਸੀ ਲੀਡਰ ਹੈ ਜਿਸ ਸਿਆਸੀ ਲੀਡਰ ਦਾ ਨਾਮ ਦਿਨੋਂ ਦਿਨ ਉੱਚਾ ਹੋ ਰਿਹਾ, ਲੋਕਾਂ ਦੇ ਦਿਲਾਂ ਦੀ ਧੜਕਣ ਬਣਦਾ ਜਾ ਰਿਹਾ, ਨੌਜਵਾਨਾਂ ਦੇ ਲਈ ਉਹ ਬਹੁਤ ਹੀ ਪ੍ਰੇਰਨਾ ਸਰੋਤ ਹੈ ਔਰ ਨੌਜਵਾਨ ਉਹਨੂੰ ਆਪਣਾ ਭਰਾ ਵੀ ਮੰਨਦੇ ਨੇ, ਬਜ਼ੁਰਗ ਉਹਨੂੰ ਪੁੱਤਰ ਕਹਿੰਦੇ ਨੇ ਤੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਉਹਨਾਂ ਨੂੰ ਬਹੁਤ ਹੀ ਸਤਿਕਾਰ ਦਿੰਦੀਆਂ ਨੇ। ਸੋ ਕਿਹੜਾ ਲੀਡਰ ਹੈ, ਕਿਹੜੀ ਸਿਆਸੀ ਜਮਾਤ ਦਾ ਲੀਡਰ ਹੈ, ਇਹਦੇ ਉੱਤੇ ਹੀ ਚਰਚਾ ਕਰਨੀ ਹੈ। ਇਸ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬਹੁਤ ਹੀ ਖਾਸ ਮਹਿਮਾਨ ਜੁੜੇ ਨੇ। ਆਓ ਤੁਹਾਨੂੰ ਉਹਨਾਂ ਦੇ ਰੂਬਰੂ ਕਰਦੇ ਹਾਂ ਜੀ। ਸਰਦਾਰ ਮਲਕੀਤ ਸਿੰਘ ਸੇਖਵਾਂ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰਦਾਰ ਮਲਕੀਤ ਸਿੰਘ ਜੀ, ਤੁਹਾਡਾ ਹਲਕਾ ਫਤਿਹਗੜ੍ਹ ਚੂੜੀਆਂ, ਅਸੀਂ ਕੀ ਸਮਝੀਏ ਕਿ ਇਸ ਵੇਲੇ ਕਿਹੜੀ ਸਿਆਸੀ ਜਮਾਤ ਦਾ ਉੱਥੇ ਬੋਲਬਾਲਾ ਹੈ ਤੇ ਕਿਹੜੀ ਸਿਆਸੀ ਜਮਾਤ ਹੈ ਜਿਹੜੀ ਇੱਕਦਮ ਇਸ ਵੇਲੇ ਅਸਮਾਨੀ ਉਹਦੀਆਂ ਗੁੱਡੀਆਂ ਚੜੀਆਂ ਹੋਈਆਂ ਨੇ?
ਦੇਖੋ ਜੀ, ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਹਲਕਾ ਫਤਿਹਗੜ੍ਹ ਚੂੜੀਆਂ ਇੱਕ ਬਹੁਤ ਨਾਮਵਰ ਹਲਕਾ।
ਜੀ ਜੀ।
ਇੱਥੇ ਬਹੁਤ ਵੱਡੇ ਵੱਡੇ ਦਿੱਗਜ ਲੀਡਰ ਜਿਹੜੇ ਹੋਏ ਨੇ। ਇਸ ਟਾਈਮ ਜਿਹੜੇ ਇਸ ਟਾਈਮ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਜਿਨ੍ਹਾਂ ਦਾ ਨਾਮ ਆਪਾਂ ਕਹਿ ਦਈਏ ਜਿੱਦਾਂ ਆਸਮਾਨ ਦੇ ਵਿੱਚ ਤਾਰੇ ਚਮਕਦੇ ਨੇ, ਉਸ ਤਰੀਕੇ ਨਾਲ ਇਸ ਟਾਈਮ ਪੰਨੂ ਸਾਹਿਬ ਜਿਹੜੇ ਸਾਡੇ ਹਲਕੇ ਵਿੱਚ ਚਮਕ ਰਹੇ ਨੇ।
ਜੀ,
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਰਸ਼ਪਾਲ ਜੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਆਪਾਂ ਦੇਖਦੇ ਸੀ ਕਿ ਜਿਹੜੇ ਲੀਡਰ ਸੀਗੇ, ਅਸੀਂ ਘਰਾਂ ਦੇ ਬਾਹਰ ਜਾ ਕੇ ਦੋ ਦੋ ਚਾਰ ਚਾਰ ਘੰਟੇ ਬੈਠੇ ਰਹਿਣਾ, ਉਹਨਾਂ ਨੇ ਬੜੇ ਆਰਾਮ ਨਾਲ ਆ ਕੇ ਆਪਾਂ ਨੂੰ ਮਿਲਣਾ। ਹਲਕਾ ਇੰਚਾਰਜ ਸਾਹਿਬ ਪੰਨੂ ਸਾਹਿਬ ਦੀ ਸਭ ਤੋਂ ਜਿਹੜੀ ਵੱਡੀ ਖਾਸੀਅਤ ਇਹ ਚੀਜ਼ ਹੈ ਕਿ ਰਾਤ ਨੂੰ ਭਾਵੇਂ ਉਹਨਾਂ ਨੂੰ ਬਾਰਾਂ ਵਜੇ ਫੋਨ ਕਰ ਲਓ, ਕੋਈ ਕੰਮ ਪੈ ਗਿਆ, ਜਾਂ ਉਹਨਾਂ ਦੇ ਨਾਲ ਕਿਤੇ ਉਹ ਗੱਡੀ 'ਤੇ ਜਾ ਰਹੇ, ਤੁਸੀਂ ਰਸਤੇ 'ਚ ਜਾਂਦਿਆਂ ਨੂੰ ਹੱਥ ਵੀ ਦਿੱਤਾ ਤੇ ਤਾਂ ਵੀ ਪੰਨੂ ਸਾਹਿਬ ਨੇ ਪਿਆਰ ਨਾਲ ਗੱਡੀ ਦੀ ਬ੍ਰੇਕ ਮਾਰ ਕੇ ਉੱਥੇ ਪੁੱਛਿਆ, ਦੱਸੋ ਜੀ ਕੀ ਕੰਮ ਆ।
ਹੂੰ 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 ਠੀਕ ਹੈ ਜੀ।
ਜਦੋਂ ਇੱਕ ਇੰਨਾ ਵਧੀਆ ਤੁਹਾਨੂੰ ਲੀਡਰ ਹਲਕੇ ਦੇ ਵਿੱਚ ਮਿਲ ਜਾਂਦਾ ਤੇ ਫਿਰ ਇਹ ਜ਼ਰੂਰੀ ਹੋ ਜਾਂਦਾ ਕਿ ਤੁਹਾਡੇ ਹਲਕੇ ਦਾ ਨਾਮ ਜਿਹੜਾ ਉਹ ਸੁਰਖੀਆਂ ਦੇ ਵਿੱਚ ਜ਼ਰੂਰ ਆਉਂਦਾ।
ਹੂੰ ਸਰਦਾਰ ਮਲਕੀਤ ਸਿੰਘ ਜੀ, ਮੈਂ ਤਾਂ ਤੁਹਾਡੇ ਤੋਂ ਸਾਰੀਆਂ ਸਿਆਸੀ ਪਾਰਟੀਆਂ ਦੇ ਬਾਰੇ ਜਾਣਨਾ ਚਾਹ ਰਿਹਾ ਸੀ, ਪਰ ਤੁਹਾਡੀ ਜੋ ਨਜ਼ਰੀਆ ਹੈ ਮੈਨੂੰ ਉਸ ਤੋਂ ਲੱਗ ਰਿਹਾ ਹੈ ਕਿ ਤੁਸੀਂ ਵੀ ਫਿਰ ਆਮ ਆਦਮੀ ਪਾਰਟੀ ਤੋਂ ਹੀ ਸੰਬੰਧ ਰੱਖਦੇ ਹੋ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ।
ਵੇਖੋ ਜੀ, ਮੌਜੂਦਾ ਸਮੇਂ ਦੇ ਵਿੱਚ ਹੁਣ ਜਿਹੜਾ ਮੈਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਮੈਂ ਆਪਣੇ ਨਗਰ ਦੇ ਵਿੱਚ ਸਰਪੰਚ ਦੀ ਸੇਵਾ ਨਿਭਾ ਰਿਹਾ।
ਜੀ।
ਵੈਸੇ ਸਾਡਾ ਜਿਹੜਾ ਪਿਛੋਕੜ ਆ, ਅਸੀਂ ਤਿੰਨਾਂ ਪੀੜ੍ਹੀਆਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀਗੇ। ਮੇਰੇ ਦਾਦਾ ਜੀ ਉਹ ਵੀ ਪਹਿਲਾਂ ਸਾਡੇ ਪਿੰਡ ਦੇ ਸਰਪੰਚ ਸੀਗੇ, ਮੇਰੇ ਫਾਦਰ ਸਾਹਿਬ ਸਰਦਾਰ ਜਗੀਰ ਸਿੰਘ ਜੀ ਉਹ ਵੀ ਸਰਪੰਚ ਸੀਗੇ ਅਕਾਲੀ ਦਲ ਦੇ, ਅਤੇ ਤੀਸਰੀ ਪੀੜ੍ਹੀ ਦੇ ਵਿੱਚ ਜਿਹੜਾ ਹੁਣ ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਿਹਾ।
ਜੀ। ਅੱਛਾ ਜੀ। ਵਜ੍ਹਾ?
ਵਜ੍ਹਾ ਦੇਖੋ ਜੀ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਨੂ ਸਾਹਿਬ ਹਲਕੇ ਦੇ ਵਿੱਚ ਆਏ ਤੇ ਉਦੋਂ ਸਾਡੀ ਕੋਈ ਜ਼ਿਆਦਾ ਜਾਣ ਪਛਾਣ ਨਹੀਂ ਸੀ ਨੇਤਾ ਜੀ ਨਾਲ, ਪਰ ਜਦੋਂ ਅਸੀਂ ਦੇਖਿਆ ਕਿ ਪੰਨੂ ਸਾਹਿਬ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਮਿਲਣ ਦਾ ਜਿਹੜਾ ਤਰੀਕਾ, ਉਹਨਾਂ ਦਾ ਪ੍ਰੇਮ ਇਤਫਾਕ ਇੰਨਾ ਕਿ ਜ਼ਿਆਦਾ ਕਿ ਉਹ ਜਿਹੜੀ ਖਿੱਚ ਉਹਨੇ ਉਹਨੇ ਸਾਨੂੰ ਇੱਕ ਆਪਣੇ ਵੱਲ ਖਿੱਚਿਆ ਕਿ ਨਹੀਂ ਯਾਰ, ਇਹ ਬਹੁਤ ਟਾਈਮ ਤੋਂ ਕੰਮ ਕਰ ਰਹੇ ਆ ਪਾਰਟੀ ਦੇ ਵਿੱਚ, ਪਰ ਜਿਹੜੇ ਤਰੀਕੇ ਦੇ ਨਾਲ ਪੰਨੂ ਸਾਹਿਬ ਕੰਮ ਕਰ ਰਹੇ ਨੇ, ਜਿਹੜੇ ਤਰੀਕੇ ਨਾਲ ਲੋਕਾਂ ਨਾਲ ਵਿਚਰ ਰਹੇ ਨੇ, ਤੁਸੀਂ ਇੱਕ ਵਾਰੀ ਕੰਮ ਕਰਾਉਣ ਜਾਂਦੇ ਹੋ ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਸੀ ਕਿ ਤੁਹਾਨੂੰ ਬਾਰ-ਬਾਰ ਫੋਨ ਨਹੀਂ ਕਰਨਾ ਪੈਂਦਾ, ਗੇੜਾ ਨਹੀਂ ਸੀ ਮਾਰਨਾ ਪੈਂਦਾ।
ਹੂੰ ਅੱਛਾ। ਹੂੰ ਹੂੰ ਜੀ ਹੂੰ ਹੂੰ ਓਕੇ।
ਅਤੇ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਮਿਲਿਆ, ਕੋਈ ਮੈਂ ਉਹਨਾਂ ਨੂੰ ਕੰਮ ਕਿਹਾ ਤੇ ਉਹਨਾਂ ਨੇ ਕਿਹਾ ਠੀਕ ਹੈ ਜੀ, ਤੁਸੀਂ ਆ ਕੇ ਮੈਨੂੰ ਘਰ ਮਿਲੋ।
ਠੀਕ ਹੈ।
ਉਹਨਾਂ ਨੇ ਕਦੀ ਵੀ ਮੈਨੂੰ ਇਹ ਨਹੀਂ ਚਿਤਾਰਿਆ ਕਿ ਤੁਸੀਂ ਦੂਜੀ ਪਾਰਟੀ ਦੇ ਵਿੱਚ ਹੋ ਤੇ ਤੁਹਾਡਾ ਹੀ ਕੰਮ ਨਹੀਂ ਕਰਨਾ। ਮੇਰੀ ਮਨ ਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਇਹ ਜਿਹੜੀ ਚੀਜ਼ ਹੈ ਇਹਨੇ ਮੈਨੂੰ ਹੌਲੀ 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 ਆਮ ਆਦਮੀ ਪਾਰਟੀ ਵੱਲ ਖਿੱਚ ਲਿਆ। ਇਸ ਕਰਕੇ ਮੈਂ ਸਰਦਾਰ ਬਲਬੀਰ ਸਿੰਘ ਪੰਨੂ ਹੁਣਾਂ ਨਾਲ ਜੁੜਿਆ ਮੈਂ।
ਹਾਂ, ਤੁਸੀਂ ਜ਼ਿਕਰ ਕੀਤਾ ਹੈ ਕਿ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਬਲਬੀਰ ਸਿੰਘ ਪੰਨੂ ਦਾ, ਜਿਹੜੇ ਸਾਬਕਾ ਚੇਅਰਮੈਨ ਵੀ ਨੇ, ਤੋ ਇਹਨਾਂ ਦਾ ਔਰਾ ਯਾਨੀ ਕਿ ਇੰਨਾ ਪੋਜ਼ੀਟਿਵ ਹੈ ਕਿ ਜਿਹੜਾ ਵੀ ਬੰਦਾ ਇਹਨਾਂ ਨੂੰ ਮਿਲਦਾ ਫਿਰ ਇਹਨਾਂ ਦਾ ਹੀ ਹੋ ਕੇ ਰਹਿ ਜਾਂਦਾ।
ਜੀ। ਵੇਖੋ ਜੀ, ਹਰ ਇੱਕ ਬੰਦੇ ਦੀ ਆਪੋ ਆਪਣੀ ਕੁਆਲਿਟੀ ਹੁੰਦੀ ਹੈ।
ਹੂੰ ਹੂੰ
ਕਈ ਬੰਦਿਆਂ ਦੀ ਇਹ ਕੁਆਲਿਟੀ ਹੁੰਦੀ ਕਿ ਜਦੋਂ ਤੁਹਾਡੇ ਕੋਲ ਕੰਮ ਨਿਕਲ ਗਿਆ, ਤੁਹਾਡੇ ਨਾਲ ਮਤਲਬ ਨਿਕਲ ਗਿਆ, ਤੁਹਾਡੇ ਕੋਲ ਵੋਟਾਂ ਲੈ ਲਈਆਂ, ਅਤੇ ਬਾਅਦ ਵਿੱਚ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਜਿਤਾਇਆ ਹੁੰਦਾ ਉਹੀ ਕੈਂਡੀਡੇਟਾਂ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੰਦੇ ਬੰਦਿਆਂ ਨੂੰ।
ਹੂੰ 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 ਜੀ ਬਿਲਕੁਲ। ਮਲਕੀਤ ਜੀ, ਤੁਹਾਡੀਆਂ ਗੱਲਾਂ ਤੋਂ ਨਾ ਮੈਨੂੰ ਇੱਕ ਪੁਰਾਣਾ ਗਾਣਾ ਯਾਦ ਆ ਗਿਆ। ਉਹ ਗਾਣਾ ਬੜਾ ਪਿਆਰਾ ਤੇ ਲਾਈਨ ਬੜੀ ਵਧੀਆ ਹੈਗੀ ਹੈ। ਉਹ ਕਹਿੰਦੇ, ਭਾਵੇਂ ਸਾਨੂੰ ਤੂੰ ਅਜਮਾ ਲੈ ਤੇ ਭਾਵੇਂ ਤੂੰ ਅਪਣਾ ਲੈ, ਅਸੀਂ ਤੈਨੂੰ ਪਿਆਰ ਕਰਦੇ ਹਾਂ, ਤੇ ਦੁਨੀਆ ਸਾਡੇ ਤੇ ਮਰਦੀ ਹੈ, ਅਸੀਂ ਤੇਰੇ ਤੇ ਮਰਦੇ ਹਾਂ। ਯਾਨੀ ਕਿ ਮਲਕੀਤ ਸਿੰਘ ਹੋਣੀ ਜਿਹੜੇ ਨੇ, ਇਹ ਆਪ ਹੀ ਇੱਕ ਤੋਪ ਸੀ, ਪਰ ਇਹ ਵੀ ਅੱਗੇ ਫਿਦਾ ਹੋ ਗਏ ਬਲਬੀਰ ਸਿੰਘ ਪੰਨੂ ਤੇ।
ਵੇਖੋ ਜੀ, ਜੇ ਤੁਸੀਂ ਗਾਣਾ ਸੁਣਾਇਆ ਸੁਣਾਇਆ ਤੇ ਮੈਂ ਵੀ ਤੁਹਾਨੂੰ ਇੱਕ ਗਾਣਾ ਸੁਣਾਉਣਾ ਦੀ, ਜਿੱਥੇ ਚੱਲੇਂਗੀ ਚੱਲਾਂਗੇ ਨਾਲ ਤੇਰੇ ਦੀ ਟਿਕਟਾਂ ਦੋ ਲੈ ਲਈ। ਉਹ ਗੱਲ ਇਹ ਹੋਈ ਜੀ, ਪੰਨੂ ਸਾਹਿਬ ਹੁਣਾਂ ਨੇ ਜਿੰਨਾ ਪ੍ਰੇਮ ਦਿੱਤਾ, ਜਿੰਨਾ ਸਾਨੂੰ ਮਾਣ ਸਨਮਾਨ ਦਿੱਤਾ, ਜਿੱਥੇ ਪੰਨੂ ਸਾਹਿਬ ਹੁਣਾਂ ਨੇ ਸਾਨੂੰ ਖਿਲਾਰਿਆ ਅਸੀਂ ਖਲੋਤੇ, ਤੇ ਜਿੱਥੇ ਸਾਨੂੰ ਲੋੜ ਪਈ ਉਹਨਾਂ ਨੂੰ ਆਵਾਜ਼ ਮਾਰੀ ਤੇ ਉਹ ਲੀਡਰ ਸਾਡਾ ਨੇਤਾ ਸਾਡੇ ਨਾਲ ਆ ਕੇ ਵੱਡੇ ਭਰਾ ਵਾਂਗੂ, ਇਹ ਇਹ ਨਹੀਂ ਕਿ ਕੋਈ ਲੀਡਰਾਂ ਵਾਂਗੂ ਕਿ ਜਾਂ ਕੋਈ ਆਮ ਬੰਦੇ ਵਾਂਗੂ ਆ ਕੇ, ਨਹੀਂ, ਉਹ ਭਰਾਵਾਂ ਵਾਂਗੂ ਆ ਕੇ ਸਾਡੇ ਨਾਲ ਖੜਾ ਹੋਇਆ।
ਹੂੰ ਠੀਕ ਹੈ। ਅੱਛਾ, ਹੁਣ ਸਤਾਈ ਸਿਰ ਤੇ ਹੈ, ਤਾਂ ਹੁਣ ਗੈਸ ਪੇਪਰ ਆਪਾਂ ਇੱਕ ਸਾਈਡ ਤੇ ਕਰੀਏ ਤੇ ਆਪਾਂ ਕਹਿ ਦਈਏ ਕਿ ਹੁਣ ਪੱਕੇ ਪੇਪਰ ਆ ਗਏ।
ਜੀ ਜੀ।
ਹੁਣ ਮੈਨੂੰ ਇਹ ਦੱਸਿਓ ਕਿ ਹੁਣ ਸਤਾਈ ਸਿਰ ਤੇ ਹੈ ਤੇ ਤਿਆਰੀ ਕਿਹੋ ਜਿਹੀ?
ਵੇਖੋ ਜੀ, ਠੋਕ ਵਜਾ ਕੇ ਸਾਡੀ ਤਿਆਰੀ ਹੈ।
ਹੂੰ
ਹਲਕੇ ਦੀ ਡਿਵੈਲਪਮੈਂਟ ਨੂੰ ਲੈ ਕੇ ਅਸੀਂ ਜਿਹੜੇ ਉਹ ਇਲੈਕਸ਼ਨ ਅਸੀਂ ਲੜਾਂਗੇ ਤੇ ਠੋਕ ਵਜਾ ਕੇ ਅਸੀਂ ਇਲੈਕਸ਼ਨ ਜਿੱਤਣੇ ਵੀ ਆ, ਕਿਉਂਕਿ ਜਦੋਂ
ਡਿਵੈਲਪਮੈਂਟ, ਬਿਲਕੁਲ, ਆਪਾਂ ਕਿਉਂਕਿ ਸ਼ਾਰਟ ਟਾਈਮ ਦੇ ਵਿੱਚ ਆਪਾਂ ਗੱਲ ਕਰਨੀ ਤੁਹਾਡੇ ਤੋਂ ਜ਼ਰੂਰੀ ਸਮਝਾਂਗੇ।
ਜੀ
ਡਿਵੈਲਪਮੈਂਟ ਦਾ ਤੁਸੀਂ ਜ਼ਿਕਰ ਕੀਤਾ, ਤੁਹਾਡਾ ਏਰੀਆ ਤਾਂ ਨਿਰੋਲ ਪੇਂਡੂ ਏਰੀਆ, ਬਿਲਕੁਲ ਹੀ ਪਿੰਡ ਹੀ ਜ਼ਿਆਦਾਤਰ ਆਉਂਦੇ ਨੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਇਹੋ ਜਿਹੀ ਕਿਹੜੀ ਡਿਵੈਲਪਮੈਂਟ ਹੋ ਗਈ, ਇਹੋ ਜਿਹਾ ਕਿਹੜਾ ਕੰਮ ਹੋ ਗਿਆ ਜਿਹਦੇ ਕਰਕੇ ਲੋਕੀ ਬਲਬੀਰ ਸਿੰਘ ਪੰਨੂ ਦੀ ਜਿਹੜੀ ਹੈ ਗੁਣਗਾਨ ਕਰਨਗੇ ਜਾਂ ਉਹਨਾਂ ਦੇ ਹੱਕ 'ਚ ਜਾਣਗੇ ਜਾਂ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ 'ਤੇ ਮੋਹਰ ਲਗਾਉਣਗੇ, ਉਹਦੇ ਕੰਮਾਂ 'ਤੇ ਮੋਹਰ ਲਗਾਉਣਗੇ? ਕੁਝ ਗਿਣਾਓ ਤਾਂ ਸਹੀ।
ਰਿਸ਼ਪਾਲ ਜੀ, ਸ਼ਾਇਦ ਤੁਹਾਨੂੰ ਯਾਦ ਹੋਣਾ ਕਿ ਜਦੋਂ ਅਸੀਂ ਬਟਾਲੇ ਤੋਂ ਸਨਈਏ ਅਲੀਵਾਲ ਨੂੰ ਜਾਂਦੇ ਹਾਂ, ਮੈਂ ਅਠਾਰਾਂ ਸਾਲ ਤੋਂ ਰੋਜ਼ ਡੇਲੀ ਮੈਂ ਬਟਾਲੇ ਅਪ ਡਾਊਨ ਕਰਦਾ ਜੀ।
ਜੀ, ਠੀਕ ਹੈ ਜੀ।
ਉਹ ਰੋਡ ਦੇ ਇੰਨੇ ਕੁ ਵੱਡੇ ਹਾਲਾਤ ਸੀ, ਕਿਉਂਕਿ ਸਾਡੇ ਹਲਕੇ ਦੇ ਵਿੱਚ ਬਹੁਤ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਅਹੁਦਿਆਂ ਨਾਲ ਉਹਨਾਂ ਨੂੰ ਨਵਾਜਿਆ ਗਿਆ, ਪਰ ਉਹ ਜਿਹੜਾ ਇੱਕ ਲਾਗੇ ਛੱਪੜ ਸੀਗਾ ਅਤੇ ਉਹ ਪਾਣੀ ਜਿਹੜਾ ਸੀ ਕਿਸੇ ਕੋਲ ਕਦੀ ਮੁੱਕਿਆ ਨਹੀਂ।
ਹੂੰ ਹੂੰ
ਕਈ ਮੈਂ ਦੇਖਿਆ ਸੀ ਉੱਥੇ ਡਿੱਗ ਕੇ ਲੱਤਾਂ ਟੁੱਟੀਆਂ, ਕਈਆਂ ਦੀਆਂ ਬਾਹਾਂ ਟੁੱਟੀਆਂ, ਅਤੇ ਕਈ ਮੈਂ ਇੱਦਾਂ ਦੇ ਲੋਕ ਦੇਖੇ ਸੀ, ਬੀਬੀਆਂ ਭੈਣਾਂ ਵਿਚਾਰੀਆਂ ਸਕੂਟਰੀ ਕਿਸੇ ਨੂੰ ਫੜਾ ਕੇ ਅਤੇ ਆਪ ਪਹੁੰਚੇ ਤਾਂ ਚੁੱਕ ਕੇ ਅਤੇ ਉਹ ਰਸਤੇ ਦੇ ਉੱਤੋਂ ਬੀਬੀਆਂ ਲੰਘਦੀਆਂ, ਇੰਨਾ ਬੁਰਾ ਹਾਲ ਸੀ।
ਹੂੰ ਜੀ, ਓਕੇ।
ਅਤੇ ਜਦੋਂ ਪੰਨੂ ਸਾਹਿਬ ਆਏ, ਉਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਵਾਅਦਾ ਕੀਤਾ ਕਿ ਜਦੋਂ ਵੀ ਸਾਡੀ ਸਰਕਾਰ ਬਣ ਗਈ ਤਾਂ ਪਹਿਲ ਦੇ ਆਧਾਰ 'ਤੇ ਜਿਹੜਾ ਵਾ ਇਹ ਕੰਮ ਕੀਤਾ ਜਾਊ। ਅਤੇ ਅੱਜ ਤੁਸੀਂ ਜਾ ਕੇ ਦੇਖੋ, ਜਿੱਥੇ ਉੱਥੇ ਲੰਘਦੇ ਪੰਦਰਾਂ ਮਿੰਟ ਲੰਘ ਜਾਂ ਲੱਗ ਜਾਂਦੇ ਸੀ, ਅਤੇ ਅੱਜ ਬਟਾਲੇ ਤੋਂ ਅਲੀਵਾਲ ਤੱਕ ਪਹੁੰਚਦਾ ਤੁਹਾਨੂੰ ਸੱਤਾਂ ਅੱਠਾਂ ਦਸਾਂ ਮਿੰਟਾਂ 'ਚ ਪਹੁੰਚ ਜਾਂਦੇ।
ਹੂੰ ਤੇ ਤੁਹਾਨੂੰ ਕੀ ਲੱਗਦਾ ਕਿ ਸਿਰਫ ਅਲੀਵਾਲ ਵਾਲਾ ਰਾਹ ਜਿਹੜਾ ਹੈ ਜੀ ਉਹ ਫਤਿਹਗੜ੍ਹ ਚੂੜੀਆਂ ਦੀ ਜਿਹੜੀ ਸੀਟ ਕਢਾ ਦੂ?
ਸ਼ਰਪਾਲ ਜੀ, ਵੇਖੋ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਸਿਰਫ ਇੱਕ ਕੰਮ ਨਾਲ ਜਿਹੜੇ ਉਹ ਸਰਕਾਰਾਂ ਨਹੀਂ ਬਣਦੀਆਂ, ਪਰ ਮੈਂ ਤੁਹਾਨੂੰ ਇਹ ਗਿਣਾਉਣਾ ਚਾਹੁੰਦਾ ਕਿ ਮੈਂ ਤੁਹਾਨੂੰ ਇੱਕ ਲਿਸਟ ਪ੍ਰੋਵਾਈਡ ਕਰਾ ਦੂੰਗਾ ਕਿ ਮੇਰੇ ਹਲਕੇ ਦੇ ਵਿੱਚ ਕਿੰਨੇ ਵੈਲਨੈਸ ਸੈਂਟਰ, ਜਿਹਨੂੰ ਪੰਜਾਬੀ ਡਿਸਪੈਂਸਰੀਆਂ ਕਹਿ ਦਿੰਦੇ, ਉਹ ਬਣਦੀਆਂ ਪਈਆਂ, ਪਲੇਅ ਗਰਾਊਂਡਾਂ ਬਣਦੀਆਂ ਪਈਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਅੱਛਾ ਅੱਛਾ।
ਫਤਿਹਗੜ੍ਹ ਚੂੜੀਆਂ ਤੋਂ ਕਾਲਾ ਫਗਾਨਾ ਰੋਡ ਸੀ ਜਿਹੜੀ, ਉਹ ਬਹੁਤ ਬੁਰਾ ਹਾਲ ਸੀ, ਉਹ ਪੰਨੂ ਸਾਹਿਬ ਨੇ ਬਣਵਾਈ।
ਹੂੰ ਹੂੰ ਹੂੰ
ਅਲੀਵਾਲ ਦੇ ਵਿੱਚ ਜਿਹੜੇ ਛੋਟੀ ਜਿਹੀ ਸੜਕ ਸੀ, ਲੰਘਣਾ ਔਖਾ ਸੀ, ਉਹਨੂੰ ਚੌੜਾ ਕਰਵਾਇਆ। ਅਤੇ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਈ ਕੰਮ ਇੱਦਾਂ ਦੇ ਸੀ ਜਿਹੜੇ ਅਜੇ ਤੱਕ ਹੋਏ ਨਹੀਂ, ਉਹ ਪੰਨੂ ਸਾਹਿਬ ਨੇ ਕਰਾਏ ਨੇ।
ਹੂੰ ਤੇ ਜਿਹੜਾ ਸ਼ਹਿਰ ਹੈ ਤੁਹਾਡਾ ਫਤਿਹਗੜ੍ਹ ਚੂੜੀਆਂ, ਉੱਥੇ ਦੀ ਕੀ ਪੋਜੀਸ਼ਨ ਹੈ?
ਬਹੁਤ ਵਧੀਆ ਜੀ, ਡਿਵੈਲਪਮੈਂਟ ਚੱਲ ਰਹੀ ਹੈ।
ਹੂੰ
ਆਪਾਂ ਇਹ ਨਹੀਂ ਕਹਿ ਸਕਦੇ ਕੰਮ ਉੱਥੇ ਨਹੀਂ ਹੋਇਆ, ਪਰ ਕਿਸੇ ਵੇਲੇ ਕੀ ਹੁੰਦਾ ਕਿ ਕੰਮ ਜ਼ਿਆਦਾ ਵੱਡਾ ਹੋਣ ਕਾਰਨ ਉਹਨੂੰ ਟਾਈਮ ਜ਼ਰੂਰ ਲੱਗਦਾ, ਪਰ ਪੰਨੂ ਸਾਹਿਬ ਲੱਗੇ ਹੋਏ, ਸਾਨੂੰ ਇਹ ਯਕੀਨ ਹੈ ਕਿ ਪੰਨੂ ਸਾਹਿਬ ਆਪਣੀ ਇਸੇ ਸਰਕਾਰ ਦੇ ਵਿੱਚ ਥੋੜ੍ਹੇ ਸਮੇਂ ਦੇ ਵਿੱਚ ਉਹ ਜਿਹੜੇ ਕੰਮ ਉਹਨਾਂ ਨੂੰ ਪੂਰੇ ਕਰਨਗੇ।
ਗ੍ਰਾਂਟਾਂ ਤੁਹਾਨੂੰ ਕਿੱਦਾਂ ਲੱਗ ਰਹੀਆਂ ਨੇ ਕਿ ਪਿੰਡਾਂ ਦੇ ਵਿੱਚ ਲੱਖਾਂ 'ਚ ਲੱਗੀਆਂ ਕਿ ਕਰੋੜਾਂ 'ਚ ਲੱਗੀਆਂ?
ਵੇਖੋ ਜੀ, ਜੇ ਤੁਸੀਂ ਲੈ ਕੇ ਚੱਲਦੇ ਹੋ ਪਿੰਡਾਂ ਦੇ ਵਿੱਚ ਇਸ ਟਾਈਮ ਗ੍ਰਾਂਟਾਂ ਆ ਰਹੀਆਂ, ਕੰਮ ਵੀ ਚੱਲ ਰਿਹਾ।
ਹੂੰ
ਹੁਣ ਜਿੰਨਾ ਕੰਮ ਪੰਚਾਇਤੀ ਰਾਜ ਦੇ ਪਿੰਡਾਂ ਵਿੱਚ ਹੋ ਰਿਹਾ, ਉਹ ਸਾਰਾ ਪੰਜਾਬ ਸਰਕਾਰ ਦੇ ਅੰਡਰ ਹੋ ਰਿਹਾ।
ਠੀਕ ਹੈ।
ਜਿੰਨਾ ਪਿੰਡ 'ਚ ਹੁਣ ਸੜਕਾਂ ਬਣਦੀਆਂ ਪਈਆਂ ਸਾਰੇ ਪਿੰਡਾਂ ਦੇ, ਅੱਜ ਇੱਕ ਬੰਦਾ ਵੀ ਕੋਈ ਬਾਂਹ ਖੜ੍ਹੀ ਕਰਕੇ ਇਹ ਨਹੀਂ ਕਹਿ ਸਕਦਾ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਪੰਚਾਇਤੀ ਆਪਣਾ ਮੰਡੀ ਬੋਰਡ ਦੇ ਵਿੱਚ ਜਿਹੜੀ ਕਿਸੇ ਦੀ ਸੜਕ ਪਾਸ ਨਹੀਂ ਹੋਈ।
ਕਿੰਨੀਆਂ ਪੰਚਾਇਤਾਂ ਤੁਹਾਡੀਆਂ?
ਸਾਡੇ ਟੋਟਲ ਜਿਹੜੀਆਂ ਪੰਚਾਇਤਾਂ ਹੈਗੀਆਂ ਜੀ, ਇੱਕ ਸੌ ਨੱਬੇ ਪੰਚਾਇਤਾਂ ਨੇ ਹਲਕੇ ਦੇ ਵਿੱਚ।
ਤੇ ਇਹਨਾਂ ਇੱਕ ਸੌ ਨੱਬੇ ਪੰਚਾਇਤਾਂ 'ਚ ਕੰਮ ਜ਼ੋਰਾਂ ਸ਼ੋਰਾਂ ਨਾਲ ਜੰਗੀ ਪੱਧਰ 'ਤੇ ਚੱਲਦੇ ਪਏ ਨੇ?
ਬਿਲਕੁਲ ਚੱਲਦੇ ਪਏ ਜੀ। ਵੇਖੋ ਜੀ, ਕਿਸੇ ਵੇਲੇ ਕੀ ਹੁੰਦਾ ਕਿ ਕੋਈ ਪਿੰਡ ਦਾ ਸਰਪੰਚ ਵੀ ਕਿਸੇ ਵੇਲੇ ਢਿੱਲਾ ਹੋਵੇ ਅਤੇ ਉਹ ਆਪਣੀ ਕੋਈ ਨਲਾਇਕੀ ਕਰਕੇ ਕੰਮ ਨਾ ਆਵੇ, ਪਰ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਅਤੇ ਜਾਂ ਪੰਨੂ ਸਾਹਿਬ ਵੱਲੋਂ ਇੱਦਾਂ ਦੀ ਕੋਈ ਗੱਲ ਨਹੀਂ ਕਿ ਕਿਸੇ ਦੇ ਪਿੰਡ ਦੇ ਵਿੱਚ ਕੰਮ ਜਿਹੜਾ ਉਹ ਨਹੀਂ ਚੱਲ ਰਿਹਾ।
ਹੂੰ ਹੂੰ ਅੱਛਾ, ਫਿਰ ਕਿਹੜੇ ਲੀਡਰ ਦਾ ਇਸ ਵੇਲੇ ਹੁਣ ਤੁਹਾਡੇ ਕੋਲ ਕਾਂਗਰਸ ਦੇ ਲੀਡਰ ਵੀ ਹੈਗੇ ਨੇ, ਅਕਾਲੀ ਦਲ ਦੇ ਲੀਡਰ ਵੀ ਹੈਗੇ ਨੇ, ਆਮ ਆਦਮੀ ਪਾਰਟੀ ਦੇ ਆਗੂ ਵੀ ਹੈਗੇ ਨੇ, ਕਿਹੜੇ ਲੀਡਰ ਦਾ ਜਾਦੂ ਸਿਰ ਚੜ੍ਹ ਕੇ ਬੋਲ ਰਿਹਾ, ਲੋਕਾਂ ਦੇ ਸਿਰ 'ਤੇ ਬੋਲ ਰਿਹਾ? ਕੋਈ ਇਹੋ ਜਿਹਾ ਪਿੰਡ, ਕੋਈ ਇਹੋ ਜਿਹਾ ਇਲਾਕਾ, ਕੋਈ ਇਹੋ ਜਿਹਾ ਸ਼ਹਿਰ ਜਾਂ ਕੋਈ ਇਹੋ ਜਿਹੇ ਲੋਕ ਵਿਖਾ ਸਕਦੇ, ਮਿਲਾ ਸਕਦੇ ਜਿਹੜੇ ਇੱਕੋ ਗੱਲ ਕਹਿੰਦੇ ਹੋਣ ਵੀ ਪੱਚੀ ਪੱਚੀ ਪੰਜਾਹ, ਇਹੋ ਜਿਹਾ ਲੀਡਰ ਲੱਭ ਕੇ ਤੇ ਵਿਖਾ, ਕੋਈ ਕਹਿ ਸਕਦੇ ਹੋ?
ਰਿਸ਼ਪਾਲ ਜੀ, ਇੱਕ ਦਿਨ ਮੈਂ ਸਵੇਰ ਦਾ ਟਾਈਮ ਹੋਣਾ ਕੋਈ ਅੱਠ ਕੁ ਵਜੇ ਦਾ, ਅਤੇ ਮੈਨੂੰ ਕੋਈ ਕੰਮ ਸੀ, ਮੈਂ ਸਵੇਰੇ ਅੱਠ ਵਜੇ ਪੰਨੂ ਸਾਹਿਬ ਦੇ ਘਰ ਉਹਨਾਂ ਦੀ ਕੋਠੀ ਮੈਂ ਪਹੁੰਚ ਗਿਆ।
ਹੂੰ ਠੀਕ ਹੈ।
ਮੈਂ ਸੱਚੀ ਗੱਲ ਕਰਨ ਲੱਗਿਆ ਤੁਹਾਡੇ ਨਾਲ। ਮੈਂ ਉੱਥੇ ਪਹੁੰਚਿਆ ਤੇ ਉੱਥੇ ਕੋਈ ਚਾਰ ਪੰਜ ਪਰਿਵਾਰ ਨਾ ਕੋਈ ਕੈਨੇਡਾ ਤੋਂ ਆਏ ਸੀਗੇ, ਤੇ ਉਹ ਮੇਰੇ ਜਾਂਦਿਆਂ ਨੂੰ ਉਹ ਸਾਹਮਣੇ ਬੈਠੇ ਹੋਏ ਸੋਫੇ 'ਤੇ ਬੈਠੇ ਪੰਨੂ ਸਾਹਿਬ ਦੀ ਵੇਟ ਕਰ ਰਹੇ।
ਜੀ ਜੀ ਅੱਛਾ
ਮੈਂ ਜਾ ਕੇ ਬੈਠ ਗਿਆ ਜੀ, ਤੇ ਮੈਂ ਉਹਨਾਂ ਨਾਲ ਗੱਲਬਾਤ ਚੱਲਦੀ ਸ਼ੁਰੂ ਹੋ ਗਈ। ਉਹਨਾਂ ਪੁੱਛਿਆ ਜੀ ਤੁਸੀਂ ਕਿਹੜੇ ਪਿੰਡ ਤੋਂ? ਮੈਂ ਦੱਸਿਆ ਜੀ ਮੇਰਾ ਸੇਖਵਾਂ ਪਿੰਡ ਹੈ, ਮੈਂ ਸਰਪੰਚ ਹਾਂ। ਤੇ ਮੈਂ ਕਿਹਾ ਜੀ ਤੁਸੀਂ ਕਿੱਥੋਂ? ਕਹਿੰਦੇ ਜੀ ਅਸੀਂ ਕੈਨੇਡਾ ਤੋਂ ਆਏ ਹਾਂ। ਉਹ ਕੋਈ ਅਲੀਵਾਲ ਦੇ ਲਾਗੇ ਦਾ ਪਰਿਵਾਰ ਸੀ।
ਜੀ ਜੀ
ਉਹ ਕਹਿੰਦੇ ਜੀ ਸਾਡੇ ਬੱਚੇ ਜਿਹੜੇ ਪਹਿਲਾਂ ਉਹ ਆਪਣੇ ਪੰਜਾਬ 'ਚ ਜਾਣ ਤੋਂ ਡਰਦੇ ਸੀਗੇ ਕਿ ਉੱਥੋਂ ਦੀਆਂ ਸੜਕਾਂ ਬੜੀਆਂ ਮਾੜੀਆਂ ਜੀ, ਉੱਥੇ ਲਾਈਟ ਨਹੀਂ ਆਉਂਦੀ ਜੀ, ਉੱਥੇ ਕੋਈ ਪ੍ਰਬੰਧ ਨਹੀਂ।
ਹਾਂ ਹਾਂ
ਤੇ ਕਹਿੰਦੇ ਜਦੋਂ ਸਾਡੇ ਬੱਚਿਆਂ ਨੇ ਆ ਕੇ ਹੁਣ ਪੰਜਾਬ ਦੇ ਹਾਲਾਤ ਦੇਖੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਤੇ ਕਹਿੰਦੇ ਸਾਡੇ ਬੱਚੇ ਇੰਨੇ ਖੁਸ਼ ਹੋਏ ਕਿ ਅਸੀਂ ਪੰਨੂ ਸਾਹਿਬ ਦਾ ਧੰਨਵਾਦ ਕਰਨ ਉਹਨਾਂ ਦੇ ਘਰ ਆਏ ਹਾਂ।
ਹੂੰ
ਤੁਸੀਂ ਇਹ ਚੀਜ਼ ਲੈ ਕੇ ਚੱਲੋ ਕਿ ਜਿਹੜੇ ਬੰਦੇ ਦਾ ਨਾਮ ਅੱਜ, ਬਿਲਕੁਲ ਜੀ, ਮੈਂ ਔਨ ਪ੍ਰੂਫ ਕਹਿ ਰਿਹਾ ਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਬੜੀ ਬੜੀ ਬੜਾ ਬੜਾ ਵੱਡਾ ਦਾਅਵਾ ਕਰ ਰਹੇ ਹੋ ਤੁਸੀਂ, ਇਹ ਵੱਡਾ ਦਾਅਵਾ ਹੈ ਵੀ ਜਿਹੜੇ ਐਨ ਆਰ ਆਈ ਵੀਰ ਨੇ, ਚਾਹੇ ਕੈਨੇਡਾ, ਯੂਕੇ, ਯੂਰਪ ਵੱਲੋਂ ਜਦੋਂ ਵੀ ਕੋਈ ਆਉਂਦੇ ਆ, ਹੁਣ ਆਪਣੇ ਪਿੰਡਾਂ ਦੇ ਹਾਲਾਤ ਵੇਂਹਦੇ ਆ, ਜਦੋਂ ਲਾਈਟ ਦੇ ਪ੍ਰਬੰਧ ਵੇਂਹਦੇ ਆ, ਸਕੂਲਾਂ ਦੇ ਐਜੂਕੇਸ਼ਨ ਦੇ ਸਿਸਟਮ ਵੇਖਦੇ ਆ, ਹੈਲਥ ਸਿਸਟਮ ਵੇਖਦੇ ਆ, ਤੇ ਉਹ ਫਿਰ ਵਾਕਿਆ ਹੀ ਪੰਨੂ ਦੀ ਤਾਰੀਫ ਕੀਤੇ ਬਗੈਰ ਨਹੀਂ ਰਹਿ ਸਕਦੇ।
ਰਿਸ਼ਪਾਲ ਜੀ ਦੇਖੋ, ਅੱਜ ਤੋਂ ਥੋੜ੍ਹੇ ਟਾਈਮ ਪਹਿਲਾਂ ਆਪਾਂ ਚੱਲ ਜਾਈਏ ਪਿੰਡਾਂ 'ਚ ਲਾਈਟ ਦੇ ਕੀ ਹਾਲਾਤ ਸੀ। ਸਭ ਤੋਂ ਪਹਿਲਾਂ ਮੈਂ ਮੈਨੂੰ ਗੱਲ ਯਾਦ ਆ ਗਈ, ਜੱਟ ਵਿਚਾਰੇ ਰਾਤ ਨੂੰ ਉੱਠਦੇ ਹੁੰਦੇ ਸੀ ਜੀ, ਤੇ ਰਾਤ ਨੂੰ ਸੱਪਾਂ ਦੀਆਂ ਸਰੀਆਂ 'ਤੇ ਪੈਰ ਰੱਖਦੇ ਜੱਟਾਂ ਨੇ ਜਾ ਕੇ ਪਾਣੀ ਲਾਉਣਾ, ਪਾਣੀ ਲਾਉਣਾ, ਸੱਪ ਲੜ ਗਿਆ।
ਹੂੰ ਓਕੇ, ਹਾਂ, ਕੋਈ ਕੋਈ ਦੋ ਰਾਏ ਨਹੀਂ। ਅਸੀਂ ਖਬਰਾਂ ਕਰਨ ਜਾਂਦੇ, ਸੱਪ ਲੜ ਗਿਆ, ਉਹ ਮਾਰ ਗਿਆ, ਹਾਂ
ਇੱਕ ਚੀਜ਼ ਤੁਸੀਂ ਨੋਟ ਕਰੋ, ਅੱਜ ਚਲੋ ਪਾਰਟੀ ਅਲੱਗ ਚੀਜ਼ ਹੈ, ਕੋਈ ਹਰ ਕੋਈ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ, ਪਰ ਅੱਜ ਮੈਂ ਕਈ ਅਕਾਲੀ ਦਲ ਦੇ ਬੰਦੇ, ਕਈ ਮੈਂ ਕਾਂਗਰਸ ਪਾਰਟੀ ਬੰਦੇ ਦੇ ਬੰਦੇ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਵੇਖਿਆ, ਜਿਹੜੇ ਕਹਿੰਦੇ ਜੀ ਅਸੀਂ ਰਾਤ ਨੂੰ ਜਾ ਕੇ ਮਜ਼ੇ ਦੇ ਨਾਲ ਹੁਣ ਘਰ ਵਿੱਚ ਪੱਖਾ ਚਲਾ ਕੇ, ਏਸੀ ਚਲਾ ਕੇ ਸਾਰੀ ਰਾਤ ਸੌਂਦੇ ਹਾਂ ਅਤੇ ਸਾਨੂੰ ਪਾਣੀ ਲਾਉਣ ਦੀ ਕੋਈ ਦਿੱਕਤ ਨਹੀਂ, ਸਵੇਰੇ ਦਿਨ ਟਾਈਮ ਆਉਂਦਾ।
ਜਾਂ ਪਾਰਟੀ ਦਾ। ਅੱਛਾ, ਉਹਨਾਂ ਨੂੰ ਉਹਨਾਂ ਨੂੰ ਇਹ ਵੈਸੇ ਦਿਲ ਤੇ ਹੱਥ ਰੱਖ ਕੇ ਪੁੱਛ ਲੈਣਾ, ਇਕੱਲਾ ਧੰਨਵਾਦ ਹੀ ਕਰਨਾ ਜੀ ਕਿ ਬਟਨ ਵੀ ਦੱਬਣਾ ਜੀ?
ਵੇਖੋ ਰਿਸ਼ਪਾਲ ਜੀ, ਇਹ ਤੇ ਮੇਰੇ ਹਿਸਾਬ ਨਾਲ ਤੇ ਕੋਈ ਵੀ ਬੰਦਾ ਉਹਨੂੰ ਡਿਵੈਲਪਮੈਂਟ ਦੇਖਣੀ ਚਾਹੀਦੀ ਕਿ ਸਾਡੇ ਪੰਜਾਬ ਦਾ, ਸਾਡੇ ਹਲਕੇ ਦਾ ਭਲਾ ਕੌਣ ਕਰ ਰਿਹਾ।
ਹੂੰ ਨਹੀਂ, ਜੇ ਐਨ ਆਰ ਆਈ ਮਲਕੀਤ ਜੀ ਆਣ ਕੇ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ, ਤਾਂ ਪਿੰਡ ਦੇ ਲੋਕਾਂ ਨੂੰ ਪਾਰਟੀਬਾਜ਼ੀ ਚੋਂ, ਹਲਕਾ ਫਤਿਹਗੜ੍ਹ ਚੂੜੀ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਫਿਰ ਪਾਰਟੀਬਾਜ਼ੀ ਚੋਂ ਬਾਹਰ ਨਿਕਲ ਕੇ ਐਨ ਆਰ ਆਈ ਵੀਰਾਂ ਵੱਲ ਵੇਖ ਕੇ ਇਹ ਤਾਂ ਫਿਰ ਮੋਹਰ ਲਗਾਉਣੀ ਚਾਹੀਦੀ ਹੈ ਨਾ ਕਿ ਹਲਕਾ ਫਤਿਹਗੜ੍ਹ ਚੂੜੀਆਂ 'ਚ ਹੁਣ ਅਗਰ ਕੰਮ ਦੇ ਉੱਤੇ ਅਗਰ ਦੇਖਿਆ ਜਾਵੇ, ਵਿਕਾਸ 'ਤੇ ਦੇਖਿਆ ਜਾਵੇ, ਤੇ ਜੇਕਰ ਹੁਣ ਫਤਿਹਗੜ੍ਹ ਚੂੜੀਆਂ ਜਿਹੜਾ ਵਿਕਾਸ ਦੀ ਤੇਜ਼ ਰਫ਼ਤਾਰ ਫੜ ਰਿਹਾ, ਤਾਂ ਫਿਰ ਬਲਬੀਰ ਸਿੰਘ ਪੰਨੂ ਨੂੰ ਸ਼ਾਬਾਸ਼ ਦੇਣੀ ਬਣਦੀ, ਉਹਦੇ ਨਾਲ ਖੜਨਾ ਬਣਦਾ ਕਿ ਨਹੀਂ ਬਣਦਾ?
ਵੇਖੋ ਰਿਸ਼ਪਾਲ ਜੀ, ਇੱਕ ਚੀਜ਼ ਬੜੇ ਧਿਆਨ ਨਾਲ ਦੇਖਣ ਵਾਲੀ, ਮੈਂ ਪਹਿਲਾ ਲੀਡਰ ਹੈ ਜਿਹੜਾ ਪਿੰਡਾਂ ਦੇ ਵਿੱਚ ਜਦੋਂ ਪ੍ਰਚਾਰ ਲਈ ਜਾਂਦਾ, ਉਹ ਬੰਦਾ ਕਹਿੰਦਾ ਜੀ, ਮੈਂ ਕਈਆਂ ਨੇ ਕਿਹਾ ਜੀ ਸਾਡੇ ਪਿੰਡ ਵਿੱਚ ਗਰਾਊਂਡਾਂ ਨਹੀਂ, ਉਹਨਾਂ ਨੇ ਕਿਹਾ ਜੇ ਤੁਹਾਡੇ ਪਿੰਡ 'ਚ ਗਰਾਊਂਡਾਂ ਦੀ ਜਗ੍ਹਾ ਹੈਗੀ ਮੈਨੂੰ ਦੱਸੋ।
ਹੂੰ
ਅਤੇ ਉਹ ਲੀਡਰ ਨੇ ਖੜ੍ਹੇ ਹੋ ਕੇ ਪੰਨੂ ਸਾਹਿਬ ਨੇ ਗੱਲ ਕਹੀ ਕਿ ਜੇ ਤੁਹਾਡੇ ਪਿੰਡ ਵਿੱਚ ਜਗ੍ਹਾ ਹੈਗੀ ਗਰਾਊਂਡ ਵਾਸਤੇ, ਅਤੇ ਜੇ ਤੁਹਾਡੇ ਪਿੰਡ ਵਿੱਚ ਪਲੇਅ ਗਰਾਊਂਡ ਨਹੀਂ ਬਣਦੀ, ਤੁਹਾਡੇ ਪਿੰਡ ਵਿੱਚ ਸਟੇਡੀਅਮ ਨਹੀਂ ਬਣਦਾ, ਤਾਂ ਮੈਂ ਤੁਹਾਡੇ ਪਿੰਡ ਵੋਟਾਂ ਮੰਗਣ ਨਹੀਂ ਆਊਂਗਾ।
ਹੂੰ ਹੂੰ
ਕਦੀ ਤੁਸੀਂ ਦੇਖਿਆ ਇੱਦਾਂ ਦਾ ਲੀਡਰ? ਕਦੀ ਕੋਈ ਬੰਦਾ ਲੀਡਰ ਖਲੋ ਕੇ ਗੱਲ ਕਹਿੰਦਾ? ਕਿਉਂਕਿ ਪੋਲੀਟੀਕਲ ਲਾਈਨ ਇੱਕ ਇੱਦਾਂ ਦੀ ਚੀਜ਼ ਹੈ ਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਤੁਹਾਡਾ ਕੰਮ ਕਰ ਦੂੰਗਾ, ਪਰ ਕਦੀ ਲੀਡਰ ਇਹ ਗੱਲ ਨਹੀਂ ਕਹੂਗਾ ਕਿ ਮੈਂ ਜੇ ਨਾ ਕੰਮ ਹੋਇਆ ਤਾਂ ਤੁਹਾਡੇ ਕੋਲ ਮੈਂ ਵੋਟਾਂ ਮੰਗਣ ਨਹੀਂ ਆਊਂਗਾ।
ਅੱਛਾ ਮਲਕੀਤ ਜੀ, ਇੱਕ ਅੱਧੀ ਤੁਹਾਡੇ ਹਲਕੇ ਦੀ ਗੱਲ ਨੂੰ ਲੈ ਕੇ ਨਾ, ਸਵਾਲ ਨੂੰ ਲੈ ਕੇ ਥੋੜ੍ਹਾ ਜਿਹਾ, ਬਾਕੀ ਸਵਾਲ ਜਿਹੜੇ ਥੋੜ੍ਹੇ ਵੱਡੇ ਨੇ ਉਹਨਾਂ ਨਾਲ ਜੁੜਦੇ ਹਾਂ।
ਜੀ ਜੀ
ਮੈਨੂੰ ਇਹ ਦੱਸਿਓ ਵੀ ਅਲੀਵਾਲ ਤੋਂ ਲੈ ਕੇ ਜਿਹੜੀ ਭਾਲੋਵਾਲੀ ਤੱਕ ਇੱਕ ਸੜਕ ਹੈ, ਉਹ ਲੋਕਾਂ ਦੇ ਬੜੇ ਵੱਡੇ ਸਵਾਲ ਨੇ ਕਿ ਇੱਥੇ ਆਣ ਕੇ ਕਿਉਂ ਹੱਥ ਖੜ੍ਹੇ ਨੇ, ਆਮ ਆਦਮੀ ਪਾਰਟੀ ਦੇ ਜਾਂ ਅਸੀਂ ਕਹੀਏ ਤਾਂ ਬਲਬੀਰ ਸਿੰਘ ਪੰਨੂ ਦੇ, ਸੜਕ ਕਿਉਂ ਨਹੀਂ ਬਣਾ ਪਾ ਰਹੇ?
ਜੀ
ਅੜਿੱਕਾ ਕੀ ਹੈ, ਪੰਗਾ ਕੀ ਹੈ ਇੱਥੇ?
ਰਸ਼ਪਾਲ ਜੀ, ਤੁਸੀਂ ਇੱਕ ਗੱਲ ਸੁਣੀ ਹੋਣੀ ਆ ਕਿ ਕਿਸੇ ਵੇਲੇ ਕੀ ਹੁੰਦਾ ਕਿ ਜਦੋਂ ਸ਼ਰੀਕ ਹੁੰਦਾ ਨਾ ਪਿੰਡ ਦੇ ਵਿੱਚ, ਤੇ ਸ਼ਰੀਕ ਆਪ ਭਾਵੇਂ ਘਰੋਂ ਘਰੋਂ ਵਧੀਆ ਰੋਟੀ ਖਾਂਦਾ ਹੋਵੇ, ਪਰ ਜਦੋਂ ਉਹ ਤੋਂ ਕੋਈ ਵਧੀਆ ਰੋਟੀ ਖਾਣ ਲੱਗ ਜਾਂਦਾ ਨਾ, ਤੇ ਫਿਰ ਉਹਨੂੰ ਉਹ ਚੁੱਭਦਾ ਤੇ ਉਹਨੂੰ ਦੁੱਖ ਵੀ ਹੁੰਦਾ ਕਿ ਯਾਰ ਇਹ ਮੇਰੇ ਤੋਂ ਅੱਗੇ ਲੰਘ ਗਿਆ ਜਾਂ ਰੋਟੀ ਵਧੀਆ ਖਾਣ ਲੱਗ ਗਿਆ।
ਹਾਂ ਹਾਂ
ਅਸਲ ਦੇ ਵਿੱਚ ਹੈ ਕਿ ਮੈਂ ਖੁਦ ਇੱਕ ਗੌਰਮੈਂਟ ਕੰਟਰੈਕਟਰ ਦਾ ਕੰਮ ਕਰਦਾ।
ਠੀਕ ਹੈ ਜੀ।
ਜਿਹੜੀ ਅਲੀਵਾਲ ਤੋਂ ਭਾਲੋ ਵਾਲੀ ਸੜਕ, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਨਾਲੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗਣਾ ਚਾਹੀਦਾ। ਇਹਦਾ ਜਿਹੜਾ ਜੀ ਚੌਦਾਂ ਲੱਖ ਤੇ ਨੱਬੇ ਚੌਦਾਂ ਕਰੋੜ ਤੇ ਨੱਬੇ ਲੱਖ ਦਾ ਟੈਂਡਰ ਹੋਇਆ ਸੀ, ਪੰਨੂ ਸਾਹਿਬ ਨੇ ਕਰਾਇਆ, ਮੇਰੇ ਹੁੰਦੇ ਐਕਸੀਅਨ ਸਾਹਿਬ ਬੈਠੇ, ਗੱਲਬਾਤ ਹੋਈ ਸਾਰੀ। ਇਹਦੇ ਵਿੱਚ ਪ੍ਰੋਬਲਮ ਕੀ ਆਈ ਜੀ, ਟੈਂਡਰ ਹੋ ਗਿਆ, ਸਾਰਾ ਕੁਝ ਹੋ ਗਿਆ, ਠੇਕੇਦਾਰ ਨੇ ਟੈਂਡਰ ਵੀ ਪਾ ਲਿਆ, ਬਟ ਇਹਦੇ ਵਿੱਚ ਪ੍ਰੋਬਲਮ ਕੀ ਆਈ ਕਿ ਜਦੋਂ ਇਹ ਟੈਂਡਰ ਲਾਤਾ, ਉਹਦੇ ਵਿੱਚ ਸੈਂਟਰ ਗੌਰਮੈਂਟ ਨੇ, ਕਿਉਂਕਿ ਜਿਹੜੀ ਸੜਕ ਹੈ ਪ੍ਰਧਾਨ ਮੰਤਰੀ ਯੋਜਨਾ ਦੇ ਅੰਡਰ ਆਉਂਦੀ ਹੈ, ਉਦੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਅੰਡਰ ਉਹਨਾਂ ਨੇ ਜਿਹੜਾ ਵਾ ਜਾਣ ਬੁੱਝ ਕੇ ਬੀਜੇਪੀ ਵੱਲੋਂ ਜਿਹੜਾ ਇਹਦੀ ਐਨ ਓ ਸੀ ਮੰਗੀ ਗਈ, ਯੂ ਸੀ ਮੰਗੀ ਗਈ, ਜਿਹਦੇ ਕਰਕੇ ਸੜਕ ਦਾ ਕੰਮ ਰੁਕ ਗਿਆ।
ਜੀ,
ਪਰ ਇਸ ਟਾਈਮ ਸਾਡੇ ਜਿਹੜੇ ਪੰਨੂ ਸਾਹਿਬ, ਉਹਨਾਂ ਨੇ ਲਿਖ ਕੇ ਸੀ ਐਮ ਨੂੰ ਭੇਜਿਆ ਤੇ ਇਹਦੀ ਜਿਹੜੀ ਜਲਦੀ ਹੈ ਸੜਕ ਦਾ ਜਿਹੜਾ ਉਹ ਕੰਮ ਉਹ ਸ਼ੁਰੂ ਹੋ ਜਾਊਗਾ।
ਜੀ। ਅੜਿੱਕਾ ਕੌਣ ਹੈ ਫਿਰ? ਬੀਜੇਪੀ ਹੈ ਇੱਥੇ?
ਬਿਲਕੁਲ ਜੀ, ਜਿਹੜਾ ਕੰਮ ਹੀ ਵੇਖੋ, ਸੜਕ ਇੱਕ ਬਣ ਜਾਣੀ ਸੀ, ਜਾਣ ਬੁੱਝ ਕੇ ਉਹਦੀ ਜੂਸੀ ਮੰਗੀ ਜਿਹਦੀ।
ਤੇ ਜਿਹੜੇ ਹਲਕੇ ਦੇ ਲੋਕ ਨੇ, ਜਿੰਨਾ ਉਧਰ ਦੇ ਪਿੰਡਾਂ ਦੇ ਲੋਕਾਂ ਨੂੰ ਉਸ ਸੜਕ ਦਾ ਫਾਇਦਾ ਹੋਣਾ ਸਾਰਿਆਂ ਨੂੰ, ਇਹ ਸਾਰੇ ਇਕੱਠੇ ਹੋ ਕੇ ਉਸ ਬੀਜੇਪੀ ਲੀਡਰ ਨੂੰ ਪੁੱਛਦੇ ਕਿਉਂ ਨਹੀਂ ਵੀ ਭਾਈ ਸਾਹਿਬ ਤੁਸੀਂ ਇਹ ਅੜਿੱਕਾ ਕਿਉਂ ਪਾ ਰਹੇ ਹੋ, ਇਹਦੇ ਪਿੱਛੇ ਪ੍ਰੋਬਲਮ ਕੀ ਹੈ, ਕਿ ਤੁਹਾਨੂੰ ਵੋਟਾਂ ਨਹੀਂ ਚਾਹੀਦੀਆਂ?
ਵੇਖੋ ਜੀ, ਸਾਡੇ ਜਿਹੜੇ ਪਿੰਡਾਂ ਦੇ ਲੋਕ ਵਿਚਾਰੇ ਭੋਲੇ ਭਾਲੇ ਬੰਦੇ ਨੇ, ਅਸਲ 'ਚ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ।
ਹੂੰ
ਜਦੋਂ ਹਲਕਾ ਇੰਚਾਰਜ ਲੱਗ ਜਾਂਦਾ ਨਾ ਪਿੰਡ ਦੇ ਵਿੱਚ, ਉਹ ਫਿਰ ਸਮਝਦੇ ਕਿ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਹਲਕਾ ਇੰਚਾਰਜ ਦੀ ਬਣਦੀ। ਪਰ ਜਿਹੜੀ ਮੇਨ ਤੁਹਾਨੂੰ ਮੈਂ ਕੁੰਡੀ ਦੱਸੀ ਹੈ ਵਿੱਚ, ਉਹਦਾ ਮੇਨ ਕਾਰਨ ਇਹ ਕਿ ਜਿਹੜਾ ਸੈਂਟਰ ਗੌਰਮੈਂਟ ਨੇ ਉਹਦੀ ਜੂਸੀ ਮੰਗ ਲਈ ਸੀ, ਆਲਰੇਡੀ ਪਹਿਲਾਂ ਵੀ ਜੂਸੀ ਭੇਜੀ ਹੋਈ ਉਹਦੀ, ਫਿਰ ਦੁਬਾਰੇ ਉਹਨਾਂ ਨੇ ਮੰਗ ਲਈ ਕਿ ਸੜਕ ਦਾ ਕੰਮ ਸ਼ੁਰੂ ਨਾ ਹੋ ਸਕੇ। ਪਰ ਫਿਰ ਵੀ ਪੰਨੂ ਸਾਹਿਬ ਨੇ ਸੀ ਐਮ ਸਾਹਿਬ ਨੂੰ ਮਿਲ ਕੇ ਇਹਦੀ ਦੁਬਾਰੇ ਜੂਸੀ ਦੀ ਜਿਹੜੀ ਲੈਟਰ ਸੀ ਉਹ ਭੇਜ ਦਿੱਤੀ ਆ, ਤੇ ਮੇਰੇ ਖਿਆਲ ਨਾਲ ਬਿਲਕੁਲ ਜੀ, ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹਦਾ ਕੰਮ ਸ਼ੁਰੂ ਹੋ ਜਾਏਗਾ ਥੋੜ੍ਹੇ।
ਹੋਏਗਾ ਕੰਮ ਸ਼ੁਰੂ ਕਿ ਨਹੀਂ? ਜ਼ਰੂਰੀ ਹੈ, ਕਿਉਂਕਿ ਇਹ ਇੱਕ ਅਸੀਂ ਕਹੀਏ ਤਾਂ ਬਲਬੀਰ ਸਿੰਘ ਪੰਨੂ ਅੱਗੇ ਵੀ ਚੈਲੰਜ ਹੈ ਔਰ ਉਹਨਾਂ ਦੀ ਜਿਹੜੇ ਵਿਕਾਸ ਦੀ ਰਫਤਾਰ ਹੈ ਉਹਦੇ ਵਿੱਚ ਜਿਹੜਾ ਸਪੀਡ ਬ੍ਰੇਕਰ ਲੱਗਾ, ਸਪੀਡ ਬ੍ਰੇਕਰ ਹਟਾਉਣਾ ਵੀ ਬੜਾ ਜ਼ਰੂਰੀ ਹੈ। ਸੇ ਹੁਣ ਅਸੀਂ ਨਾ ਕੁਛ ਜਿਹੜੀਆਂ ਸਰਕਾਰ ਦੀਆਂ ਵੱਡੀਆਂ ਵੱਡੀਆਂ ਉਹਨਾਂ ਦੀਆਂ ਸਕੀਮਾਂ ਆਈਆਂ ਨੇ ਨਾ, ਆਪਾਂ ਉਹਨਾਂ ਦਾ ਜ਼ਿਕਰ ਕਰੀਏ। ਦਸ ਲੱਖ ਵਾਲੀ ਸਕੀਮ ਦੇ ਬਾਰੇ ਦੱਸੋਗੇ ਕੋਈ ਵੀ ਇਹਦਾ ਕੋਈ ਅਸਰ ਹੈਗਾ? ਜਿੱਦਾਂ ਕਿਹਾ ਜਾਂਦਾ ਕਿ ਦਸ ਲੱਖ ਇੱਕ ਝੂਠ ਹੈ, ਇਹ ਤੇ ਥੋੜ੍ਹੇ ਜਿਹੇ ਪੈਸੇ ਲੱਗਣੇ ਨੇ, ਬਾਕੀ ਕੋਲੋਂ ਦੇ ਦੇਣੇ ਪਿਆ ਕਰਨੇ ਨੇ। ਦਸ ਲੱਖ ਵਾਲੀ ਸਕੀਮ ਨੂੰ ਭੰਡਿਆ ਵੀ ਜਾ ਰਿਹਾ ਵਿਰੋਧੀਆਂ ਵੱਲੋਂ, ਤੇ ਦਸ ਲੱਖ ਸਕੀਮ ਜਿਹੜੀ ਹੈ ਇਹਦੇ ਕਾਰਡ ਤੁਹਾਡੇ ਹਲਕੇ 'ਚ ਬਣ ਰਹੇ, ਪਿੰਡਾਂ 'ਚ ਬਣ ਰਹੇ, ਲੋਕਾਂ ਨੂੰ ਫਾਇਦਾ ਹੋ ਰਿਹਾ, ਲੋਕ ਖੁਸ਼ ਨੇ?
ਰਸ਼ਪਾਲ ਜੀ, ਤੁਸੀਂ ਗਾਣਾ ਤੇ ਸੁਣਿਆ ਹੋਣਾ ਹੈ ਕਿ ਹੁਣ ਪਹਿਲਾਂ ਵਰਗਾ ਹਾਸਾ ਮੁਖ ਤੇ ਦਿਖਦਾ ਨਹੀਂ ਸੱਜਣਾ।
ਆਏ
ਇਹ ਜਿਹੜਾ ਇੱਕ ਇੰਨੀ ਕੁ ਵੱਡੀ ਸਕੀਮ ਹੈ ਰਸ਼ਪਾਲ ਜੀ ਕਿ ਇਹ ਤੁਸੀਂ ਇੱਕ ਆਮ ਜਨਤਾ, ਆਮ ਲੋਕ ਇਹ ਤੋਂ ਇੰਨਾ ਕੁ ਜ਼ਿਆਦਾ ਖੁਸ਼ ਨੇ।
ਓਕੇ, ਹੂੰ ਹੂੰ
ਜਿਹੜੇ ਲੋਕ ਵੇਖੋ, ਜਦੋਂ ਕੋਈ ਮੁੱਦਾ ਨਹੀਂ ਨਾ ਹੁੰਦਾ ਕਿ ਪਾਰਟੀ ਕੋਲ ਕੋਈ ਮੁੱਦਾ ਨਾ ਹੋਵੇ, ਇੱਕ ਚੀਜ਼ ਚੰਗੀ ਆ ਗਈ, ਉਹਨਾਂ ਨੂੰ ਦਿਖਣ ਲੱਗ ਗਿਆ ਜੀ, ਲੋਕ ਇਹਨਾਂ ਨਾਲ ਜੁੜਨੇ ਸ਼ੁਰੂ ਹੋ ਗਏ, ਤੇ ਫਿਰ ਉਹਦੇ ਨਾਲ ਨਾਲ ਉਹਦੀ ਵਿਰੋਧਤਾ ਵੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ।
ਤੇ ਇਹ ਚੀਜ਼ ਨੇ ਸਰਕਾਰ ਦਾ ਗ੍ਰਾਫ ਇੰਨਾ ਕੁ ਉੱਤੇ ਲੈ ਕੇ ਜਾਣਾ। ਮੈਂ ਤੁਹਾਨੂੰ ਆਪਣੇ ਫੋਨ ਦੇ ਵਿੱਚ ਦਿਖਾ ਦਿੰਦਾ ਕਿ ਇਹਦੀਆਂ ਲਿਸਟਾਂ ਆਉਣੀਆਂ ਸ਼ੁਰੂ ਹੋ ਗਈਆਂ ਸਾਡੇ ਕੋਲ। ਮੈਂ ਵੀ ਆਪਣੇ ਪਿੰਡ ਦੇ ਵਿੱਚ ਇਹਦੀਆਂ ਪਰਚੀਆਂ ਕੱਟ ਕੇ ਸ਼ੁਰੂ ਕਰਤਾ ਵਾ, ਲੋਕਾਂ ਨੂੰ ਅਵੇਅਰ ਕਰਨਾ ਸ਼ੁਰੂ ਕਰਤਾ ਜੀ, ਜਾ ਕੇ ਬਣਾਓ ਕਾਰਡ, ਤੇ ਕਾਰਡ ਬਣਨੇ ਸ਼ੁਰੂ ਹੋ ਗਏ ਆ।
ਜੀ,
ਤੇ ਨਾਲ ਇਹ ਵੀ ਗਰੰਟੀ ਆ ਕਿ ਇਹ ਨਹੀਂ ਕਿ ਕਾਰਡ ਬਣ ਕੇ ਤੁਹਾਡੇ ਜੇਬੇ 'ਚ ਪਏ ਰਹਿਣਗੇ, ਲੋਕਾਂ ਨੇ ਵੋਟਾਂ ਤਾਂ ਹੀ ਪਾਉਣੀਆਂ ਜਦੋਂ ਇਹਨਾਂ ਕਾਰਡਾਂ 'ਤੇ ਇਲਾਜ ਹੋਊਗਾ।
ਟਰਾਈ ਕਰਕੇ ਦੇਖਣੀ ਲੋਕਾਂ ਨੇ, ਹੈ ਨਾ, ਪਰਖ ਕੇ ਦੇਖਣਾ ਹੈ।
ਬਿਲਕੁਲ ਜੀ, ਬਿਲਕੁਲ ਕਰਨ ਜੀ। ਵੇਖੋ ਜੀ, ਸਾਡੇ ਸੀ ਐਮ ਸਾਹਿਬ, ਉਹਨਾਂ ਦੀ ਸੋਚ ਇੱਕ ਬੜੀ ਵੱਡੀ ਸੋਚ ਆ।
ਠੀਕ ਹੈ।
ਵੇਖੋ, ਕਿਸੇ ਦੇ ਅਜੇ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਤੇ ਚਾਚੇ ਭਤੀਜੇ ਵਾਲਾ ਹਮੇਸ਼ਾ ਰਿਸ਼ਤਾ ਚੱਲਦਾ ਰਿਹਾ ਕਿ ਚਲੋ ਹੁਣ ਤੂੰ ਆ ਗਿਆ ਤੇ ਤੂੰ ਚੱਲ ਗਿਆ ਤੇ ਮੈਂ ਆ ਗਿਆ, ਚੱਲਦਾ ਰਿਹਾ।
ਹੂੰ
ਪਰ ਵੇਖੋ, ਜੇ ਉਹ ਨੇਤਾ ਨੇ ਕਿਹਾ, ਜੇ ਸਾਡੇ ਸੀ ਐਮ ਸਾਹਿਬ ਨੇ ਕਿਹਾ ਕਿ ਆਹ ਬੰਦਾ ਇਹ ਗਲਤ ਹੈ ਤੇ ਉਹਨੂੰ ਫੜਾਂਗੇ, ਤੇ ਉਹਨੂੰ ਫੜਿਆ।
ਬਿਲਕੁਲ ਸਹੀ ਕਿਹਾ ਤੁਸੀਂ,
ਜੇ ਕਿਸੇ ਡੇਰੇਦਾਰ ਦੇ ਖਿਲਾਫ ਬੋਲੇ ਤੇ ਉਹ ਸੀ ਐਮ ਭਗਵੰਤ ਮਾਨ ਸਾਹਿਬ ਬੋਲੇ, ਨਹੀਂ ਤੇ ਦੂਸਰਾ ਕੋਈ ਅਜੇ ਤੱਕ ਤੁਸੀਂ ਦੇਖਿਆ ਹੋਣਾ ਕਿਸੇ ਨੇ ਨਹੀਂ ਬੋਲਿਆ।
ਵੱਡੀ ਗੱਲ ਕਹਿ ਰਹੇ ਹੋ, ਵੱਡੀ ਗੱਲ ਕਹਿ ਰਹੇ। ਅਸੀਂ ਇੱਥੇ ਜ਼ਰੂਰ ਕਵਾਂਗੇ ਆਪਣੇ ਦਰਸ਼ਕਾਂ ਨੂੰ, ਭਾਵੇਂ ਤੁਸੀਂ ਕੋਠੀਆਂ ਵਾਲੇ ਹੋ, ਭਾਵੇਂ ਕਾਰਾਂ ਵਾਲੇ ਹੋ, ਭਾਵੇਂ ਮਹਿਲਾਂ ਵਾਲੇ ਹੋ, ਭਾਵੇਂ ਤੁਹਾਡੇ ਕੋਲ ਸਿੰਪਲ ਮਕਾਨ ਹੈ, ਭਾਵੇਂ ਤੁਸੀਂ ਝੁੱਗੀ ਚੌਪੜੀ 'ਚ ਰਹਿੰਦੇ ਹੋ, ਇਹ ਜਿਹੜਾ ਦਸ ਲੱਖ ਵਾਲਾ ਕਾਰਡ ਹੈ, ਇਹ ਸਰਕਾਰ ਦਾ ਦਾਅਵਾ, ਸੀ ਐਮ ਮਾਨ ਸਾਹਿਬ ਦਾ ਦਾਅਵਾ ਹੈ ਕਿ ਇਹਦਾ ਫਾਇਦਾ ਹਰੇਕ ਨੂੰ ਇੱਕੋ ਜਿਹਾ ਮਿਲਣਾ ਹੈ। ਇਹ ਨਹੀਂ ਹੈ ਕਿ ਕੋਠੀ ਵਾਲੇ ਵਾਸਤੇ ਵੱਖਰਾ, ਮਹਿਲਾਂ ਵਾਲੇ ਵਾਸਤੇ ਵੱਖਰਾ, ਕਾਰਾਂ ਵਾਲੇ ਵਾਸਤੇ ਵੱਖਰਾ ਤੇ ਝੁੱਗੀ ਵਾਸਤੇ ਵੱਖਰਾ। ਸੋ ਫਾਇਦਾ ਤੁਹਾਨੂੰ ਸਭ ਨੂੰ ਮਿਲਣਾ। ਸੋ ਯੁੱਧ ਨਸ਼ੇ ਵਿਰੁੱਧ ਇਹਦੇ ਬਾਰੇ ਕੀ ਕਹੋਗੇ?
ਵੇਖੋ ਜੀ, ਜਦੋਂ ਦਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਠੱਲ ਨਸ਼ਿਆਂ ਦੀ ਪੈ ਚੁੱਕੀ ਹੈ।
ਹੂੰ ਮੈਨੂੰ ਤੁਹਾਡੇ ਹਲਕੇ ਨਾਲ ਮਤਲਬ ਹੈ।
ਮੇਰੇ ਹਲਕੇ 'ਚ ਵੇਖੋ ਜੀ, ਪੰਨੂ ਸਾਹਿਬ ਨੇ ਨਾ ਤੇ ਕਿਸੇ ਐਸ ਐਚ ਓ ਨਾਲ ਸਮਝੌਤਾ ਕੀਤਾ, ਨਾ ਕਿਸੇ ਮੁਨਸ਼ੀ ਨਾਲ ਸਮਝੌਤਾ ਕੀਤਾ, ਨਾ ਕਿਸੇ ਪੋਲੀਟੀਕਲ ਬੰਦੇ।
ਠੀਕ ਹੈ, ਹੂੰ
ਜਿੰਨੇ ਵੀ ਸਰਪੰਚ ਸਾਰਿਆਂ ਨੂੰ ਸੱਦ ਕੇ ਮੀਟਿੰਗ ਕੀਤੀ ਗਈ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਬੰਦਾ ਨਸ਼ਾ ਵੇਚਦਾ, ਉਹ ਨਸ਼ੇ ਵਾਲੇ ਬੰਦੇ ਦਾ ਸਾਥ ਨਹੀਂ ਦੇਣਾ। ਤੇ ਰਿਸ਼ਪਾਲ ਜੀ, ਸ਼ਾਇਦ ਤੁਸੀਂ ਖਬਰ ਵੀ ਸੁਣੀ ਹੋਗੀ, ਸਭ ਤੋਂ ਪਹਿਲਾਂ ਪੰਨੂ ਸਾਹਿਬ ਨੇ ਕਿਹਾ ਸੀਗਾ ਤੇ ਮੈਂ ਆਪਣੇ ਪਿੰਡ ਦੇ ਵਿੱਚ ਪੰਚਾਇਤ ਬਣਦਿਆਂ ਹੀ ਸਭ ਤੋਂ ਪਹਿਲਾਂ ਮੈਂ ਪੂਰੀ ਪੰਚਾਇਤ ਨੂੰ ਗੁਰਦੁਆਰਾ ਸਾਹਿਬ ਖੜ ਕੇ ਉਹਨਾਂ ਨੂੰ ਸਹੁੰ ਖਵਾਈ ਜੀ, ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਫੜਿਆ ਗਿਆ, ਨਾ ਤੇ ਉਹਦੇ ਮਗਰ ਜਾਵਾਂਗੇ, ਨਾ ਉਹਦੀ ਜ਼ਮਾਨਤ ਕਰਾਵਾਂਗੇ।
ਹੂੰ ਜੀ ਹੂੰ
ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਪੰਨੂ ਸਾਹਿਬ ਦੀ ਸਲਾਹ ਦੇ ਨਾਲ ਅਸੀਂ ਆਪਣੇ ਪਿੰਡ ਦੇ ਵਿੱਚ ਕਾਮਯਾਬ ਹੋਏ। ਜਿਹੜਾ ਵੀ ਕੋਈ ਬੰਦਾ ਨਸ਼ਾ ਵੇਚਣ ਵਾਲਾ, ਉਹਦੇ ਅਸੀਂ ਪਿੱਛੇ ਨਹੀਂ ਗਏ, ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਨਗਰ ਦੇ ਵਿੱਚ ਬਹੁਤ ਜ਼ਿਆਦਾ ਠੱਲ ਪੈ ਚੁੱਕੀ ਹੈ।
ਤੁਹਾਡੇ ਪਿੰਡ ਵੱਲ ਵੇਖ ਕੇ ਬਾਕੀਆਂ ਨੇ ਅਕਲ ਲਈ ਕਿ ਨਹੀਂ? ਹੋਰ ਪਿੰਡ ਵੀ ਕੋਈ?
ਬਹੁਤ ਵੇਖੋ ਜੀ, ਪੂਰੇ ਪੰਜਾਬ ਦੇ ਵਿੱਚ ਜਦੋਂ ਸਾਡੀ ਵੀਡੀਓ ਵਾਇਰਲ ਹੋਈ ਸਹੁੰ ਚੁੱਕਦੇ, ਤੇ ਕਾਫੀ ਜ਼ਿਆਦਾ ਪੰਚਾਇਤਾਂ ਨੇ ਹੋਰ ਜਿਹੜੇ ਆਪਣੇ ਹਲਕੇ ਉਹਦੇ ਵਿੱਚ ਵੀ ਬੜੀਆਂ ਪੰਚਾਇਤਾਂ ਨੇ ਸਹੁੰ ਚੁੱਕੀ ਹੈ ਜੀ।
ਆਪਰੇਸ਼ਨ ਪ੍ਰਹਾਰ ਦੇ ਦੌਰਾਨ ਤੁਹਾਡੇ ਹਲਕੇ ਦੀ ਕੀ ਪੋਜੀਸ਼ਨ ਰਹੀ? ਇੱਥੇ ਗੈਂਗਸਟਰਾਂ ਦਾ ਤੇ ਵੈਸੇ ਕਾਫੀ ਗੜ੍ਹ ਮੰਨਿਆ ਜਾਂਦਾ ਤੁਹਾਡਾ ਹਲਕਾ ਫਤਿਹਗੜ੍ਹ ਚੂੜੀਆਂ, ਵੱਡੇ ਵੱਡੇ ਗੈਂਗਸਟਰਾਂ ਦਾ ਸੰਬੰਧ ਵੀ ਇਸੇ ਹਲਕੇ ਦੇ ਨਾਲ ਰਿਹਾ।
ਜੀ ਜੀ।
ਤੋ ਆਪਰੇਸ਼ਨ ਪ੍ਰਹਾਰ ਤੋਂ ਬਾਅਦ ਬਦਮਾਸ਼, ਗੈਂਗਸਟਰ, ਚੋਰ ਉਚੱਕੇ, ਸੋ ਇੱਦਾਂ ਦੇ ਤਸਕਰ ਬੰਦੇ, ਨਸ਼ਾ ਵੇਚਣ ਵਾਲੇ, ਸੋ ਇਹਨਾਂ ਦੇ ਉੱਤੇ ਤੁਸੀਂ ਕੀ ਸਮਝਦੇ ਹੋ, ਨੱਥ ਪਈ ਕਿ ਜਾਂ ਬਚ ਬਚਾ ਗਿਆ, ਨਿਕਲ ਗਏ ਨੇ, ਕੋਈ ਫੜੇ ਫੜੇ ਵੀ ਗਏ ਨੇ?
ਨਹੀਂ ਜੀ, ਬਹੁਤ ਜ਼ਿਆਦਾ ਇਸ ਚੀਜ਼ ਦਾ ਅਸਰ ਹੋਇਆ। ਜਿਹੜੇ ਗੈਂਗਸਟਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਫਰੌਤੀਆਂ ਮੰਗਦੇ ਸੀ, ਮੈਂ ਤਾਂ ਇੱਕ ਉਹਨਾਂ ਨੂੰ ਅਪੀਲ ਵੀ ਕਰਾਂ, ਕਿਉਂਕਿ ਸਾਡੇ ਹੀ ਭਰਾ ਨੇ ਉਹ, ਕਿਉਂਕਿ ਸਮਾਂ ਜਿਹੜਾ ਇਹ ਬਹੁਤ ਬਲਵਾਨ ਆ, ਸਾਰੀ ਉਮਰ ਤੁਸੀਂ ਜੇ ਕਹੋਗੇ ਆਪਣੇ ਸਰੀਰ 'ਤੇ ਜਵਾਨੀ ਉਹ ਰਹਿਣੀ ਨਹੀਂ।
ਹੂੰ ਹੂੰ
ਅਤੇ ਜੇ ਮੇਰੇ ਭਰਾ ਕੋਈ ਇਹ ਗਲਤ ਸੰਗਤ ਵਿੱਚ ਫਸੇ ਨੇ ਤਾਂ ਮੈਂ ਉਹਨਾਂ ਨੂੰ ਬੇਨਤੀ ਵੀ ਤੁਹਾਡੇ ਚੈਨਲ ਦੇ ਥਰੂ ਕਰੂੰਗਾ ਕਿ ਨਹੀਂ, ਆਪਣੇ ਘਰ ਵਾਪਸੀ ਕਰੋ, ਇਹ ਜਿਹੜਾ ਕੰਮ ਚੰਗਾ ਨਹੀਂ।
ਹੂੰ ਹੂੰ
ਆਪ ਵੀ ਵਧੀਆ ਜ਼ਿੰਦਗੀ ਜੀਓ ਅਤੇ ਦੂਸਰਿਆਂ ਨੂੰ ਵੀ ਜੀਣ ਦਿਓ।
ਹੂੰ
ਬਾਕੀ ਗੱਲ ਰਹੀ ਇਹ ਜਿਹੜਾ ਆਪਰੇਸ਼ਨ ਚੱਲਿਆ ਕਿੱਦਾਂ ਰਿਹਾ, ਇਹ ਬਹੁਤ ਸਕਸੈਸਫੁਲ ਰਿਹਾ ਅਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਜਿਹੜੇ ਐਸ ਐਸ ਪੀ ਸਾਹਿਬ ਜਿਹੜੇ ਬਟਾਲੇ ਦੇ, ਇਹਨਾਂ ਨੇ ਵੀ ਕੰਮ ਕੀਤਾ ਅਤੇ ਇਹਦਾ ਜਿਹੜਾ ਰਿਜ਼ਲਟ ਆ ਬਹੁਤ ਵਧੀਆ ਮਿਲ ਰਿਹਾ ਹੈ।
ਜੀ। ਅੱਛਾ, ਪਰਚਿਆਂ ਦੀ ਸਿਆਸਤ ਤੇ ਨਹੀਂ ਤੁਹਾਡੇ ਹਲਕੇ ਦੇ ਵਿੱਚ?
ਵੇਖੋ ਜੀ, ਮੈਂ ਤਾਂ ਇਹ ਗੱਲ ਕਹੂੰਗਾ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਤੋਂ ਹੀ ਸ਼ੁਰੂ ਕਰਾਂਗਾ ਕਿ ਕੋਈ ਇੱਕ ਬੰਦਾ ਉਂਗਲੀ ਖੜੀ ਕਰਕੇ ਕਹਿ ਦੇ ਕਿ ਮਲਕੀਤ ਸਿੰਘ ਸਰਪੰਚ ਨੇ ਇੱਕ ਵੀ ਬੰਦੇ ਦੇ ਤਿੰਨਾਂ ਚੌਹਾਂ ਸਾਲਾਂ ਦੇ ਵਿੱਚ ਕੋਈ ਪਰਚਾ ਦਰਜ ਕਰਾਇਆ ਹੋਵੇ।
ਹੂੰ ਹੂੰ ਹੱਥ ਖੜਾ ਕਰਨਾ, ਬਾਂਹ ਖੜੀ ਕਰਨੀ ਤਾਂ ਬਾਅਦ ਦੀ ਗੱਲ ਹੈ, ਇੱਕ ਉਂਗਲ ਖੜੀ ਕਰਕੇ ਕਵੇ, ਇੱਦਾਂ ਹੀ ਕਹਿ ਦੇ ਵੀ ਹਾਂ।
ਉਂਗਲ ਖੜੀ ਕਰਕੇ ਕਹਿ ਦੇ। ਉਹ ਤੋਂ ਉਹਦਾ ਕਾਰਨ ਕੀ ਰਿਹਾ? ਉਹਦਾ ਕਾਰਨ ਵੇਖੋ, ਪੰਨੂ ਸਾਹਿਬ ਨੇ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਮਤਲਬ ਸਾਨੂੰ ਸਾਰਿਆਂ ਨੂੰ ਬੁਲਾ ਕੇ ਗੱਲਾਂ ਦੀ ਮੀਟਿੰਗਾਂ ਕੀਤੀਆਂ। ਇਹ ਨਹੀਂ ਕਿ ਕੁਝ ਅਸੀਂ ਆਪਣੇ ਕੋਲੋਂ ਵੀ, ਜੇ ਅਸੀਂ ਵੀ ਕਰ ਰਹੇ ਹਾਂ ਤੇ ਪੰਨੂ ਸਾਹਿਬ ਦੀ ਗਾਈਡੈਂਸ ਸੀ ਸਾਨੂੰ ਕਿ ਨਹੀਂ ਇੱਦਾਂ ਕਰਨਾ। ਅਤੇ ਮੇਰੇ ਖਿਆਲ ਦੇ ਨਾਲ ਸਾਡੇ ਹਲਕੇ ਦੇ ਵਿੱਚ ਸਭ ਤੋਂ ਵਧੀਆ ਰਿਜ਼ਲਟ ਹੋਊਗਾ ਕਿ ਕੋਈ ਨਜਾਇਜ਼ ਪਰਚਾ, ਨਜਾਇਜ਼ ਛੱਬੀ ਜਿਹੜੀ ਉਹ ਨਹੀਂ ਬਣੀ। ਇਸ ਕਰਕੇ ਲੋਕ ਜਿਹੜੇ ਆ ਪੰਨੂ ਸਾਹਿਬ ਨੂੰ ਪਸੰਦ ਕਰਦੇ ਆ।
ਅੱਛਾ, ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਕਿ ਤੁਹਾਡੇ, ਕਿਉਂਕਿ ਪਿੰਡਾਂ 'ਚ ਐਜੂਕੇਸ਼ਨ ਤੇ ਹੈਲਥ ਦੋ ਹੀ ਚੀਜ਼ਾਂ ਦੀ ਲੜਾਈ ਸੀ। ਹੈਲਥ ਬਾਰੇ ਤੁਸੀਂ ਦੱਸ ਚੁੱਕੇ ਹੋ, ਐਜੂਕੇਸ਼ਨ ਦੀ ਕੀ ਪੋਜੀਸ਼ਨ, ਪੜ੍ਹਾਈ ਦਾ ਕੀ ਯੋਗਦਾਨ?
ਜੀ। ਵੇਖੋ ਜੀ, ਜਿਹੜਾ ਸਕੂਲ ਹੋ ਗਿਆ, ਗੁਰਦੁਆਰਾ ਸਾਹਿਬ, ਇਹ ਦੋਨੋਂ ਚੀਜ਼ਾਂ ਸਿੱਖਣ ਵਾਲੀਆਂ ਨੇ। ਜੇ ਤੁਸੀਂ ਗੁਰਦੁਆਰਾ ਸਾਹਿਬ ਵੀ ਕੁਛ ਸਿੱਖਣ ਵਾਸਤੇ ਜਾਂਦੇ ਹੋ ਤਾਂ ਸਕੂਲ ਵੀ ਸਾਡੇ ਬੱਚੇ ਜਿਹੜੇ ਸਿੱਖਣ ਵਾਸਤੇ ਜਾਂਦੇ ਆ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ, ਕਦੀ ਸਕੂਲਾਂ 'ਚ ਤੁਸੀਂ ਦੇਖਿਆ ਸੀ ਕਿ ਬੱਚਿਆਂ ਦੀਆਂ ਯੂਨੀਫਾਰਮ ਇੰਨੀਆਂ ਵਧੀਆ ਹੋਣਗੀਆਂ, ਬੱਚਿਆਂ ਨੂੰ ਖਾਣਾ ਇੰਨਾ ਵਧੀਆ ਮਿਲੂ?
ਜੀ
ਮੈਂ ਕਈਆਂ ਸਰਕਾਰਾਂ ਦੇ ਵਿੱਚ ਦੇਖਦਾ ਰਿਹਾ ਜੀ, ਜਦੋਂ ਖਾਣਾ ਆਉਣਾ ਤਾਂ ਉਹਨਾਂ ਨੇ ਸਕੂਲ ਵਾਲਿਆਂ ਨੇ, ਕਿਉਂਕਿ ਅਸੀਂ ਲਗਾਤਾਰ ਸਰਪੰਚੀ ਕਰਦੇ ਜੁੜੇ ਰਹੇ ਹਾਂ, ਅਤੇ ਉਹਨਾਂ ਨੇ ਕੰਪਲੇਂਟ ਕਰਨੀ ਜੀ ਤੁਹਾਡਾ ਜਿਹੜਾ ਖਾਣਾ ਦੇਖੋ ਜੀ ਸਰਕਾਰ ਦੇ ਰਹੀ ਹੈ ਕਿੱਦਾਂ ਦਾ ਦੇ ਰਹੀ।
ਜੀ, ਜੁੜੇ ਰਹੇ ਹੋ, ਹਾਂ।
ਪਰ ਅੱਜ ਇਹਦਾ ਕਾਰਨ ਕੀ ਹੈ ਜੀ? ਸੀ ਐਮ ਸਾਹਿਬ ਨੇ ਜਿੰਨੇ ਵੀ ਹਲਕਾ ਇੰਚਾਰਜ ਸਾਰਿਆਂ ਨੂੰ ਇਹ ਹੁਕਮ ਕੀਤਾ ਸੀ ਕਿ ਸਕੂਲਾਂ ਦੇ ਵਿੱਚ ਖਾਣਾ ਨਹੀਂ ਮਾੜਾ ਹੋਣਾ ਚਾਹੀਦਾ। ਜਿੱਥੇ ਖਾਣੇ ਦੀ ਵਧੀਆ ਗੱਲ ਚੱਲੀ, ਉੱਥੇ ਨਾਲ ਨਾਲ ਸਕੂਲ ਦੇ ਵਿੱਚ ਯੂਨੀਫਾਰਮ, ਕਿਤਾਬਾਂ ਫ੍ਰੀ ਦਿੱਤੀਆਂ ਗਈਆਂ। ਅਤੇ ਜਿੱਥੇ ਨਾਲ ਕਿਤਾਬਾਂ ਯੂਨੀਫਾਰਮ ਵੀ ਦਿੱਤੀਆਂ, ਉੱਥੇ ਤੁਸੀਂ ਦੇਖੋ ਸਕੂਲਾਂ ਦੀ ਬਿਲਡਿੰਗਾਂ 'ਤੇ ਜਾ ਕੇ ਨੁਹਾਰ ਦੇਖੋ ਕਿ ਪ੍ਰਾਈਵੇਟ ਸਕੂਲਾਂ ਨੂੰ ਫੇਲ ਕਰਦੀਆਂ, ਅਤੇ ਸਕੂਲਾਂ ਦੇ ਵਿੱਚ ਜਿਹੜੇ ਆ ਉਹ ਕੰਪਿਊਟਰ ਲੱਗੇ ਅਤੇ ਬੱਚੇ ਸੋਹਣੀ ਤਰ੍ਹਾਂ ਜਿਹੜੀ ਆਪਣੀ ਉਹ ਸਿੱਖਿਆ ਪ੍ਰਾਪਤ ਕਰ ਰਹੇ ਆ।
ਬਹੁਤ ਹੀ ਤੁਸੀਂ ਵੱਡੇ ਦਾਅਵੇ ਕਰ ਰਹੇ ਹੋ। ਇਹ ਤਾਂ ਹੁਣ ਲੋਕਾਂ ਨੇ ਤੁਹਾਡੇ ਇਹਨਾਂ ਦਾਅਵਿਆਂ ਤੇ ਮੋਹਰ ਲਗਾਉਣੀ ਹੈ ਦੋ ਹਜ਼ਾਰ ਸਤਾਈ 'ਚ, ਜੋ ਕੁਝ ਵੀ ਤੁਸੀਂ ਕਹਿ ਰਹੇ ਹੋ, ਕਿਉਂਕਿ ਤੁਸੀਂ ਸਾਰਿਆਂ ਨੇ, ਸਿਆਸੀ ਬੰਦਿਆਂ ਨੇ ਆਪੋ ਆਪਣੇ ਗੁਣਗਾਨ ਵੀ ਗਾਉਣੇ ਨੇ, ਪਰ ਮੋਹਰ ਜਨਤਾ ਨੇ ਲਾਣੀ।
ਜੀ ਜੀ ਜੀ
ਸੱਚ ਕੀ ਹੈ, ਝੂਠ ਕੀ ਹੈ, ਉਹ ਉਸ ਦਿਨ ਜਿੱਦਣ ਬਟਨ ਦੀਆਂ ਚੀਕਾਂ ਨਿਕਲਣੀਆਂ ਨੇ ਉਦਣ ਪਤਾ ਲੱਗਣਾ। ਅੱਛਾ, ਤੁਹਾਡੇ ਤੋਂ ਆਖਰੀ ਦੇ ਵਿੱਚ ਮੈਂ ਮਲਕੀਤ ਸਿੰਘ ਜੀ ਜਾਣਨਾ ਚਾਹੂੰਗਾ, ਜਿੰਨੇ ਤੁਸੀਂ ਦਾਅਵੇ ਕੀਤੇ, ਗੈਂਗਸਟਰ ਤੁਸੀਂ ਕਹਿੰਦੇ ਹੋ ਕਿ ਉਹ ਵੀ ਅਸੀਂ ਫੜੇ ਨੇ, ਰੱਜ ਕੇ ਫੜੇ ਨੇ, ਯੁੱਧ ਨਸ਼ੇ ਵਿਰੁੱਧ ਬੜਾ ਟੌਪ ਦਾ ਚੱਲਿਆ ਤੁਹਾਡੇ ਏਰੀਏ ਦੇ ਵਿੱਚ, ਪਰਚਿਆਂ ਦੀ ਅਸੀਂ ਕੋਈ ਸਿਆਸਤ ਨਹੀਂ ਕੀਤੀ, ਕਬਜ਼ੇ ਅਸੀਂ ਕੋਈ ਹੋਣ ਨਹੀਂ ਦਿੱਤੇ, ਨਾ ਹੀ ਕਿਸੇ ਨੂੰ ਕਰਨ ਦਿੱਤਾ।
ਜੀ
ਲਾਈਟ ਸਾਡੇ ਏ ਵਨ ਆਉਂਦੀ ਹੈ, ਸੜਕਾਂ ਜਿਹੜੀਆਂ ਟੌਪ ਦੀਆਂ ਬਣ ਚੁੱਕੀਆਂ ਨੇ, ਸਕੂਲ ਏ ਵਨ ਨੇ, ਹਸਪਤਾਲ ਟੌਪ 'ਤੇ ਚੱਲ ਰਹੇ ਨੇ। ਅਗਰ ਇਨ ਕੇਸ ਸਾਡਾ ਸ਼ੋਅ ਵੇਂਹਦਿਆਂ ਵੇਂਹਦਿਆਂ ਕੋਈ ਬੰਦਾ ਸਾਨੂੰ ਫੋਨ ਕਰਕੇ ਅਗਰ ਤੁਹਾਡੇ ਲੀਡਰ ਦੇ ਬਾਰੇ, ਤੁਹਾਡੇ ਨੇਤਾ ਦੇ ਬਾਰੇ ਇਹ ਕਵੇ ਕਿ ਨਾ ਭਾਜੀ ਆਓ ਸਾਡੇ ਕੋਲ ਦੇਖੋ ਤੇ ਸਹੀ, ਆਹ ਵੇਖੋ ਜੀ ਇਹਨਾਂ ਨੇ ਫਲਾਣਾ ਬੰਦਾ ਨਸ਼ੇ ਵਾਲਾ ਸੀ ਉਹ ਛਡਾਤਾ, ਜਾਂ ਕੋਈ ਇਹ ਕਹਦੇ ਜੀ ਆਪਰੇਸ਼ਨ ਪ੍ਰਹਾਰ ਦੇ ਦੌਰਾਨ ਆ ਗੈਂਗਸਟਰ ਫੜਿਆ ਸੀ ਜੀ ਨੇਤਾ ਜੀ ਨੇ ਛਡਾਤਾ, ਜਾਂ ਕੋਈ ਇਹ ਕਹਦੇ ਕਿ ਭਾਜੀ ਇਹ ਤਾਂ ਫਲਾਣੇ ਤੇ ਨਜਾਇਜ਼ ਪਰਚੇ ਵੀ ਕਰਾਏ ਨੇ, ਜਾਂ ਫਿਰ ਕੋਈ ਇਹ ਕਹਦੇ ਭਾਜੀ ਸਿੱਖਿਆ ਕ੍ਰਾਂਤੀ ਦੀ ਕੀ ਗੱਲ ਕਰਦੇ ਸਕੂਲ ਤੇ ਇਦਾਂ ਦਾ ਕੋਈ ਹੈ ਹੀ ਨਹੀਂ, ਫਿਰ ਤੁਹਾਡੇ ਕੋਲ ਕੀ ਜਵਾਬ ਹੈ?
ਦੇਖੋ ਜੀ, ਪਹਿਲੀ ਗੱਲ ਕਿ ਜਿੱਥੇ ਚੰਗਿਆਈ ਚੱਲਦੀ ਉਹਦੇ ਨਾਲ ਨਾਲ ਬੁਰਿਆਈ ਵੀ ਚੱਲਦੀ ਹੈ।
ਠੀਕ ਹੈ।
ਸਾਰੇ ਬੰਦੇ ਇਹ ਨਹੀਂ ਹੋਣਗੇ ਕਿ ਜੇ ਕੰਮ ਕੀਤਾ ਤੁਸੀਂ ਡਿਵੈਲਪਮੈਂਟ ਦੇ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਚੰਗੇ ਕਹਿਣਗੇ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿੱਥੇ ਕੋਈ ਲੀਡਰ ਵਧੀਆ ਕੰਮ ਕਰ ਰਿਹਾ, ਕੋਈ ਨੇਤਾ ਜੀ ਵਧੀਆ ਕੰਮ ਕਰ ਰਹੇ, ਤੇ ਉਹਨੂੰ ਵਧੀਆ ਕਹਿਣਾ ਚਾਹੀਦਾ, ਜਾਣ ਬੁੱਝ ਕੇ ਗਲਤ ਨਹੀਂ ਕਹਿਣਾ ਚਾਹੀਦਾ। ਪਰ ਜੋ ਸਾਡੀ ਨੌਲੇਜ 'ਚ ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਮੇਰੇ ਖਿਆਲ ਦੇ ਨਾਲ ਸਾਡੇ ਹਲਕੇ 'ਚ ਕੋਈ ਵੀ ਜਿਹੜਾ ਬੰਦਾ ਉਹ ਇਹ ਗੱਲ ਨਹੀਂ ਕਹਿ ਸਕਦਾ।
ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜਿਹੜੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇੰਚਾਰਜ ਵੀ ਨੇ ਤੇ ਸਾਬਕਾ ਚੇਅਰਮੈਨ ਵੀ ਰਹੇ ਨੇ, ਉਹਨਾਂ ਬਾਰੇ ਕੁਝ ਆਖਰੀ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੋ ਤੁਸੀਂ?
ਜੀ, ਵੇਖੋ ਜੀ, ਮੈਂ ਹਲਕੇ ਨੂੰ ਤਾਂ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਸਾਫ਼ ਸੁਥਰਾ ਅਕਸ਼ ਵਾਲਾ ਬੰਦਾ ਸਾਨੂੰ ਜਿਹੜਾ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ ਮਿਲੇ ਨੇ, ਇੱਕ ਸਾਰਿਆਂ ਨੂੰ ਭਰਾਵਾਂ ਦੀ ਤਰ੍ਹਾਂ, ਵੱਡਿਆਂ ਨੂੰ ਬੱਚਿਆਂ ਦੀ ਤਰ੍ਹਾਂ, ਹਰ ਇੱਕ ਦੇ ਨਾਲ ਪ੍ਰੇਮ ਨਾਲ ਮੇਲ ਮਿਲਾਪ ਨਾਲ ਮਿਲਦੇ, ਤੇ ਇਹੋ ਜਿਹਾ ਜਿਹੜਾ ਸੱਚਾ ਸੁੱਚਾ ਇਨਸਾਨ ਉਹ ਬਹੁਤ ਘੱਟ ਮਿਲਦਾ। ਪੋਲੀਟੀਕਲ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂਗਾ ਕਿ ਇੱਦਾਂ ਦਾ ਭਰਾ ਕਈਆਂ ਦਾ, ਇੱਦਾਂ ਦਾ ਪੁੱਤਰ ਅਤੇ ਕਈਆਂ ਦਾ ਭਤੀਜਾ ਇਹ ਬਾਅਦ 'ਚ ਨਹੀਂ ਜੇ ਮਿਲਣਾ। ਇਹੋ ਜਿਹਾ ਸੱਚਾ ਸੁੱਚਾ ਇਨਸਾਨ ਸਾਨੂੰ ਮਿਲਿਆ ਸੀ, ਸਾਨੂੰ ਠੋਕ ਵਜਾ ਕੇ ਉਹਦੇ ਕੰਮਾਂ ਨੂੰ ਦੇਖ ਕੇ ਆਪਾਂ ਨੂੰ ਜਿਹੜਾ ਉਹਦੇ ਨਾਲ ਜੁੜ ਕੇ ਅਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੋਣਾ ਚਾਹੀਦਾ।
ਸੋ ਹਲਕਾ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਵੋਟਰਸ ਨੇ, ਸਪੋਰਟਰਸ ਨੇ ਜਾਂ ਬਾਕੀ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਸਾਡੇ ਸਰੋਤੇ ਇਸ ਸ਼ੋਅ ਨੂੰ ਦੇਖ ਰਹੇ ਨੇ, ਆਪਣੀ ਰਾਏ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਆਪਣੀ ਰਾਏ ਜ਼ਰੂਰ ਦੱਸਿਓ, ਕਿਉਂਕਿ ਹਲਕਾ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਵਸਨੀਕ ਹੋ, ਜਿੰਨੇ ਵੀ ਵੋਟਰ ਸਪੋਰਟਰ ਹੋ, ਭਾਵੇਂ ਆਸ-ਪਾਸ ਦੇ ਹੋਰਨਾਂ ਹਲਕਿਆਂ ਦੇ ਵੀ ਜਿਹੜੇ ਸਾਡੇ ਸਾਥੀ ਨੇ ਜਾਂ ਸਾਡੇ ਸਰੋਤੇ ਨੇ, ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਪੰਨੂ ਸਾਹਿਬ ਬਾਰੇ ਵੀ ਦੱਸਿਓ ਤੇ ਆਪੋ ਆਪਣੇ ਲੀਡਰਾਂ ਬਾਰੇ ਵੀ ਦੱਸਿਓ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਕਿਸੇ ਹਲਕੇ ਦੇ ਲੀਡਰ ਦੀ ਇੰਟਰਵਿਊ ਹੋਵੇ, ਜਾਂ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਕੋਈ ਸ਼ੋਅ ਕਰਨਾ ਚਾਹੁੰਦੇ ਹੋ, ਸਟੂਡੀਓ 'ਚ ਆਣ ਕੇ ਇਸੇ ਤਰ੍ਹਾਂ ਪੋਡਕਾਸਟ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਭ ਨੂੰ ਖੁੱਲ੍ਹਾ ਸੱਦਾ ਹੈ। ਅਗਰ ਇਸ ਸ਼ੋਅ ਦੇ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡੇ ਮਨ ਦਾ ਵਿਚਾਰ ਹੋਵੇ, ਤੁਸੀਂ ਸਵਾਲ ਕਰਨੇ ਹੋਣ ਸਰਦਾਰ ਮਲਕੀਤ ਸਿੰਘ ਸੰਧਵਾਂ ਸੇਖਵਾਂ ਨੂੰ, ਸੋ ਤੁਸੀਂ ਆਣ ਕੇ ਇਹਨਾਂ 'ਤੇ ਸਵਾਲ ਵੀ ਕਰ ਸਕਦੇ ਹੋ। ਤੁਹਾਨੂੰ ਖੁੱਲ੍ਹਾ ਨਿਯੋਤਾ ਹੈ, ਜਦੋਂ ਮਰਜ਼ੀ ਆਪਣਾ ਪੱਖ ਰੱਖੋ, ਆਪਣੀ ਗੱਲ ਰੱਖੋ। ਇਹ ਸਟੂਡੀਓ, ਇਹ ਚੈਨਲ, ਇਹ ਪਲੇਟਫਾਰਮ ਤੁਹਾਡੇ ਸਭ ਦੇ ਲਈ ਸਾਂਝਾ ਹੈ। ਸੋ ਅੱਜ ਸਿਆਸੀ ਪਰਿਵਾਰ ਦੇ ਵਿੱਚੋਂ ਇੱਕ ਸਿਆਸੀ ਧੁਰੰਦਰ ਸਰਦਾਰ ਮਲਕੀਤ ਸਿੰਘ ਸੇਖਵਾਂ, ਸੋ ਉਹਨਾਂ ਨੇ ਆਪਣੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਤੇ ਸਾਬਕਾ ਚੇਅਰਮੈਨ ਬਲਬੀਰ ਸਿੰਘ ਪੰਨੂ ਦੇ ਕੰਮਾਂ ਬਾਰੇ, ਸਰਕਾਰ ਦੇ ਕੰਮਾਂ ਬਾਰੇ, ਸਰਕਾਰ ਦੀਆਂ ਜਿਹੜੀਆਂ ਚੱਲ ਰਹੀਆਂ ਯੋਜਨਾਵਾਂ ਨੇ ਉਹਨਾਂ ਦੇ ਬਾਰੇ ਸਾਰਿਆਂ ਤੇ ਖੁੱਲ੍ਹ ਕੇ ਚਾਨਣਾ ਪਾਇਆ ਤੇ ਖੁੱਲ੍ਹ ਕੇ ਗੱਲ ਦੱਸੀ ਹੈ। ਔਰ ਇਹਨਾਂ ਤੇ ਕਿੰਨਾ ਕੁ ਦਾਅਵਿਆਂ 'ਚ ਸੱਚਾਈ ਹੈ, ਅਸੀਂ ਫਿਰ ਤੁਹਾਨੂੰ ਕਿਹਾ ਤੁਹਾਡੇ ਕਮੈਂਟ ਬਹੁਤ ਜ਼ਰੂਰੀ ਨੇ, ਕੀਮਤੀ ਨੇ, ਰਾਏ ਜ਼ਰੂਰ ਦਿਓ। ਸੋ ਅਸੀਂ ਆਪਣੇ ਮਹਿਮਾਨ ਸਰਦਾਰ ਮਲਕੀਤ ਸਿੰਘ ਸੇਖਵਾਂ ਤੋਂ ਲੈਣੇ ਇਜਾਜ਼ਤ ਤੇ ਤੁਹਾਡੇ ਤੋਂ ਵੀ ਲੈਣੇ ਇਜਾਜ਼ਤ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.
ਸਤਿ ਸ਼੍ਰੀ ਅਕਾਲ ਜੀ।